ਲੈ ਆਹ ਤਾਂ ਵਧੀਆ ਨਾ, ਜਿੱਦੇ ਦੀ ਮੈਂ ਆਪਦੇ ਪੇਕੀ ਆਉਣ ਲੱਗੀ ਆ, ਪੂਰਾ ਵਧੀਆ। ਦੇਖ ਲੈ, ਪਹਿਲਾਂ ਤਾਂ ਮੈਂ ਕਦੇ ਕੁਛ ਦੁਖਣ ਲੱਗ ਜਾਂਦਾ, ਕਦੇ ਕੁਛ, ਉਹੀ ਟੈਨਸ਼ਨਾਂ ਪੰਗਾਂ ਰਹਿੰਦੀਆਂ ਦਿਮਾਗ ਤੇ। ਹੁਣ ਪੇਕੀ ਆਉਣ ਲੱਗ ਗਈ, ਭੈਣ ਭਰਾਵਾਂ ਨਾਲ ਵਰਤਣ ਲੱਗ ਗਈ, ਤਾਂ ਵਧੀਆ ਰਹਿੰਦਾ ਚਿੱਤ ਹੁਣ।
ਕੁੜੇ ਕਿਵੇਂ ਰਾਜਵੀਰ?
ਸਤਿ ਸ੍ਰੀ ਅਕਾਲ ਤਾਈ।
ਤੂੰ ਤਾਂ ਭਾਈ ਜਮੀ ਨੀ ਮੇਰੇ ਕੰਨੀ ਤਾਂ ਝਾਕਦੀ ਐ, ਸਿੱਧੀ ਬਸ ਤੁਰੀ ਜਾਨੀ ਹੈਗੀ।
ਮੈਂ ਤਾਂ ਨਾ ਤਾਈ ਆਪ ਮਹਾਰੀ ਗੱਲਾਂ ਕਰਦੀ ਜਾਂਦੀ ਸੀਗੀ।
ਆ ਮਾਰੀ ਠੀਕ।
ਨਾ ਹੋਰ ਦੱਸ ਕੀ ਹਾਲ ਆ?
ਵਧੀਆ ਭਾਈ ਵਧੀਆ, ਠੀਕ ਠਾਕ ਸਾਰੇ। ਆਪਣੇ ਦੱਸ, ਤੇਰੇ ਸਹੁਰੀ ਵਧੀਆ, ਜਵਾਕ ਜੱਲੇ ਤੇਰੇ ਸਾਰੇ?
ਸਾਰੇ ਠੀਕ ਠਾਕ ਆ, ਵਧੀਆ। ਤਾਈ ਤੂੰ ਦੱਸ।
ਵਧੀਆ ਭਾਈ, ਠੀਕ ਹੈ। ਤੇ ਹੁਣ ਤਾਂ ਤੂੰ ਥੋੜੇ ਚਿਰ ਬਾਅਦ ਹੀ ਗੇੜਾ ਮਾਰ ਲੈਨੀ ਆ ਰਾਜਵੀਰ, ਹਨਾ?
ਗੇੜਾ ਮਾਰਨੀ ਆ ਤਾਈ, ਸੱਤ ਸਾਲਾਂ ਬਾਅਦ ਆਈ ਹੈਗੀ। ਤੈਨੂੰ ਪਤਾ ਮਸਾਂ ਹਰਪ੍ਰੀਤ ਤੇ ਬਾਈ ਵਰਤਣ ਲੱਗਿਆ ਮੇਰੇ ਨਾਲ। ਜਦੋਂ ਤੈਨੂੰ ਪਤਾ ਆਪਦਾ ਭੈਣ ਭਾਈ ਵਰਤਣ ਲੱਗ ਜੇ ਨਾ, ਉਦੋਂ ਤਾਂ ਚਾਅ ਹੀ ਹੋਰ ਹੁੰਦਾ।
ਮੈਂ ਤੈਨੂੰ ਦੱਸਾਂ ਗੱਲ, ਬਾਈ ਤਾਂ ਤੇਰਾ ਕਾਹਨੂੰ ਵਰਤਣ ਲੱਗਦਾ ਸੀ, ਇਹ ਬਾਈ ਤਾਂ ਤੇਰਾ ਹਰਪ੍ਰੀਤ ਨੇ ਵਰਤਣ ਲਾਤਾ। ਹਰਪ੍ਰੀਤ ਉਦੋਂ ਹੁਸ਼ਿਆਰ ਹੈਗੀ ਤੈਨੂੰ।
ਚੱਲ ਕੋਈ ਨਾ ਤਾਈ, ਐਂ ਤੈਨੂੰ ਪਤਾ ਭੈਣ ਭਾਈ ਨੂੰ ਗੁੱਸਾ ਤਾਂ ਹੋ ਹੀ ਜਾਂਦਾ। ਹੁਣ ਮੈਂ ਕਿਹੜਾ ਉਹੀ ਗੱਲ ਕੋਈ ਨਾਮ ਜਿੱਤ ਕੇ ਗਈ ਸੀਗੀ, ਬਦਨਾਮੀ ਕਰਾ ਕੇ ਗਈ ਸੀ ਇਹਨਾਂ ਦੀ।
ਬਦਨਾਮੀ ਤਾਂ ਕਰਾ ਕੇ ਗਈ ਸੀ। ਹੁਣ ਇਹ ਤੈਨੂੰ ਊਂ ਥੋ ਕੋਈ ਨਹੀਂ ਤੇਰੀ ਕਦਰ ਕਰਦੇ। ਇਹ ਕਿਹੜੇ ਤੇਰੀ ਹੁਣ ਤੇਰੀ ਜ਼ਮੀਨ ਨਾ ਚੜ ਗਈ ਤੇਰੇ ਤੇਰੀ ਮਾਂ ਮ- ਮੁੱਕੀ ਤੋਂ, ਉਹਦੇ ਮਾਰੇ ਹੁਣ ਤੇਰੇ ਪੈਰਾਂ ਥੱਲੇ ਹੱਥ ਦਿੰਦੇ, ਤੈਨੂੰ ਕੀ ਪਤਾ ਹੈਗਾ?
ਨਹੀਂ ਨਹੀਂ ਤਾਈ, ਜੇ ਜ਼ਮੀਨ ਵਾਲੀ ਗੱਲ ਹੁੰਦੀ ਨਾ ਤਾਂ ਇਹ ਕਿੱਦੇ ਦੀ ਮੈਨੂੰ ਕਹਿ ਦਿੰਦੇ। ਇਹ ਤਾਂ ਮੈਂ ਆਪ ਦੀ ਆਪ ਆਉਣਾ ਸੀਗਾ ਤਾਂ ਗੱਲ ਛਿੜਨੀ ਸੀ ਨਾ। ਪਹਿਲਾਂ ਤਾਂ ਇਹਨਾਂ ਨੇ ਕਦੇ ਜ਼ਮੀਨ ਦੀ ਗੱਲ ਨਹੀਂ ਕਰੀ ਮੇਰੇ ਕੋਲੇ।
ਗੱਲ ਨੇ ਕਰੀ ਭਾਈ ਦਾ, ਮੈਂ ਆਪਦੇ ਅੱਖੀਂ ਗਾ- ਕੰਨੀ ਸੁਣੀਆਂ ਨੇ ਗੱਲਾਂ ਉਹਦੀਆਂ ਗਰਲਾਲ ਦੀਆਂ। ਗਰਲਾਲ ਕਹਿੰਦਾ ਸੀ ਅਸੀਂ ਨੀ ਕਹਿੰਦਾ ਘਰੇ ਵੜਨ ਦਿੰਦੇ ਸੱਤ ਸਾਲਾਂ ਮਗਰੋਂ, ਕਹਿੰਦਾ ਹੁਣ ਕਹਿੰਦਾ ਸਾਡਾ ਘਰ ਦਿਸ ਗਿਆ ਕਹਿੰਦਾ ਰਾਜਵੀਰ ਨੂੰ।
ਨਾ ਨਾ, ਇਹ ਗੱਲ ਤਾਂ ਬਾਈ ਨੇ ਮੇਰੇ ਮੂੰਹ ਤੇ ਹੀ ਆਖੀ ਹੈਗੀ। ਬਥੇਰਾ ਕੁਛ ਕਿਹਾ ਮੈਨੂੰ, ਬਥੇਰੀਆਂ ਝਿੜਕਾਂ ਦਿੱਤੀਆਂ। ਗੱਲ ਕਰ ਮਗਰੋਂ ਉਹੀ ਗੱਲ ਭਾਈ, ਹੌਲੀ ਹੌਲੀ ਆਪੇ ਫਰਕ ਪੈ ਗਿਆ। ਆਥਣ ਨੂੰ ਮੈਨੂੰ ਵਧੀਆ ਬੁਲਾ ਲਿਆ ਵਿਚਾਰੇ ਨੇ।
ਤੇ ਕੋ ਤੂੰ ਆ ਕੇ ਦੇਖ ਮੁੜ ਗਈ ਸੀ ਨਾ ਹਨਾ ਉਹਦੇ ਤੇ ਉਦੋਂ ਮਰੂ ਤਾਂ ਬਾਲਾ ਕਲੇਸ਼ ਪਿਆ ਇਹਨਾਂ ਦੇ ਘਰੇ ਤੇਰੇ ਪਿੱਛੇ। ਕਹਿੰਦਾ ਗਰਲਾਲ ਕਹਿੰਦਾ ਹਾਂ ਹਾਂ ਕਿ ਕਿਉਂ ਘਰੇ ਕੁੜੀ ਵੜਨ ਦਿੱਤੀ, ਹਰਪ੍ਰੀਤ ਨਾਲ ਬਾਲਾ ਹੀ ਲੜਿਆਗਾ।
ਮੇਰੇ ਮਗਰੋਂ ਤਾਈ?
ਹਾਂ, ਤੇਰੇ ਮਗਰੋਂ ਲੜਿਆ ਭਾਈ, ਤੂੰ ਤਾਂ ਬਾਗੀ ਸੀ ਆ ਕੇ।
ਅੱਛਾ, ਮੇਰੇ ਮਗਰੋਂ ਕਿਵੇਂ ਗੱਲ ਹੋਈ?
ਤੇਰੇ ਮਗਰੋਂ ਫਿਰ ਆਈਂ ਕਰਿਆ, ਕਹਿੰਦਾ ਕਿ ਹੋਰ ਕਿਉਂ ਕਹਿੰਦਾ ਤੂੰ ਘਰੇ ਬਾਹਰੀ, ਸੱਤ ਸਾਲ ਇਹਨੂੰ ਗਈ ਨੂੰ ਹੋ ਗਏ ਸੀ, ਚੰਗਾ ਕਹਿੰਦਾ ਪਰੇ ਦਫਾ ਵੱਢੀ ਗਈ ਸੀ, ਕਹਿੰਦਾ ਇਹਦੀ ਕੀ ਕਰਨਾ ਸੀ, ਕਹਿੰਦਾ ਹੁਣ ਕਹਿੰਦਾ ਆਪਾਂ ਨੂੰ ਕਾਵਾ ਕਰਿਆ ਕਰੂ ਕਹਿੰਦਾ।
ਲੈ ਮੈਂ ਕੀ ਕਾਵਾ ਕਰਨਾ ਇਹਨਾਂ ਨੂੰ?
ਕਾਵਾ ਹੁਣ ਆਈ ਬਸ ਉਹਨਾਂ ਨੂੰ ਆਈ ਆ ਵੀ ਹੁਣ ਜਵਾਕ ਜੱਲੇ ਵਿਆਹੁਣ ਵਾਲੇ ਹੋ ਜਾਣਗੇ, ਵੀ ਗਾਹਾਂ ਆਪਾਂ ਨਾਨਕ ਚੱਕਾਂ ਭਰਨੀਆਂ ਪੈਣਗੀਆਂ, ਲੰਮੀਆਂ ਸੋਚਦੇ ਨੇ ਉਹ, ਤੈਨੂੰ ਕੀ ਪਤਾ ਹੈ।
ਅੱਛਾ, ਲੰਮੀਆਂ ਸੋਚਦੇ ਨੇ। ਤੇ ਫਿਰ ਤਾਈ ਮੇਰੀ ਗੱਲ ਸੁਣ, ਜੇ ਨਾਨਕ ਛੱਕਾਂ ਭਰਨੀਆਂ ਪੈਣਗੀਆਂ ਤਾਂ ਉਹੀ ਗੱਲ, ਛੇ ਕਿੱਲੇ ਬਾਣਦੇ ਵੀ ਮੈਂ ਇਹਨਾਂ ਦੇ ਨਾਂ ਲਵਾਉਣ ਨੂੰ ਫਿਰਦੀ ਆ। ਛੇ ਕਿੱਲੇ ਦੀ ਕੀਮਤ ਦੇਖ ਕਿੰਨੀ ਆ।
ਨਾ ਛੇ ਅਗਲੇ ਨੂੰ ਆਹ ਕਿੱਲੇ ਤੇ ਤੂੰ ਇਹਦੇ ਨਾਂ ਲਵਾਉਣ ਨੂੰ ਭਾਈ ਅੱਜੇ ਫਿਰਦੀ ਆਂਗੀ, ਤੇਰੇ ਦਿਮਾਗ ਨੂੰ ਹੋਇਆ ਕੀ ਹੈ ਰਾਜਵੀਰ?
ਨਹੀਂ ਤਾਈ, ਉਹ ਤਾਂ ਹੁਣ ਮੈਂ ਦੇਖੀ ਜ਼ਮੀਨ ਮੇਰੇ ਭਾਈ ਦੀ ਹੈ ਜਿਹੜੀ, ਹੁਣ ਕੀ ਲੈਂਦੀ ਸੋਹਣੀ ਲੱਗਦੀ ਆ, ਨਾਲੇ ਗਾਹਾਂ ਬਗਾਨੇ ਪੁੱਤ ਨੂੰ ਲਿਜਾ ਕੇ ਫੜਾ ਦੂੰਗੀ ਤੇ ਐਵੇਂ ਤੈਨੂੰ ਪਤਾ ਫਰਕ ਜਿਹਾ ਪੈ ਜਾਂਦਾ। ਤੇ ਉਹਨਾਂ ਦੇ ਤਾਂ ਹੈਗੀ ਹੈ ਜ਼ਮੀਨ ਜਮੂਨ, ਚੱਲ ਉਹਨਾਂ ਨੂੰ ਤਾਂ ਨਾਲੇ ਪਤਾ ਵੀ ਨਹੀਂ ਹੈਗਾ ਵੀ ਛੇ ਕਿੱਲੇ ਮੇਰੇ ਨਾਂ ਨੇਗੇ।
ਜ਼ਮੀਨ ਫੇਰ ਤੂੰ ਠੀਕ ਹੈ, ਚੱਲ ਪਤਾ ਤਾਂ ਨਹੀਂ, ਫੇਰ ਚੱਲ ਉਹ ਗੱਲ ਮੰਗ ਤੂੰ ਆਪਦੇ ਨਾਂ ਰੱਖ, ਨਾ ਤੂੰ ਉਹਨਾਂ ਨੂੰ ਦੱਸ ਨਾ ਤੂੰ ਇਹਨਾਂ ਦੇ ਨਾਂ ਲਵਾ, ਤਾਂ ਇਹ ਨਾਂ ਲਵਾ ਕੇ ਕੀ ਲੈਣਾ, ਸੌਂਕਾ ਤੇਰੀ ਕਦਰ ਰਹੂਗੀ।
ਫਿਰ ਮੈਨੂੰ ਤਾਂ ਹੀ ਆਏ ਸੀਗਾ ਵੀ ਜੇ ਮੈਂ ਛੇ ਕਿੱਲੇ ਬਾਣਦੇ ਮੇਰੇ ਭਰਾ ਦੇ ਨਾਲ ਲਵਾਤੇ, ਚੱਲ ਮੈਂ ਵਧੀਆ ਵਰਤਣ ਲੱਗ ਜੂ, ਇਹਨਾਂ ਨਾਲ ਆਉਣ ਜਾਣ ਲੱਗ ਜੂੰਗੀ।
ਬਾਤਰ ਨਹੀਂ ਲੱਗਦੇ, ਮੈਂ ਆਪ ਕੰਨੀ ਸੁਣਿਆ, ਸਾਡਾ ਘਰ ਨਾਲ ਤਾਂ ਹੁਣ ਹੈਗਾ ਤੈਨੂੰ ਪਤਾ ਹੀ ਹੈਗਾ ਕਿ ਦੂਰ ਆ ਕੰਧ ਨਾਲ ਕੰਧ ਹੈ। ਤੇ ਹਰਪ੍ਰੀਤ ਆਖੀ ਜਾਂਦੀ ਸੀ ਗਰਲਾਲ ਨੂੰ ਆਦੀ, ਕਹਿੰਦੀ ਤੈਨੂੰ ਕੀ ਪਤਾ ਕਮਲਿਆ, ਮੈਂ ਤਾਂ ਕਹਿੰਦੀ ਜ਼ਮੀਨ ਦੀ ਮਾਰੀ ਆਦੀ ਉਹਨੂੰ ਲੈ ਲੈ ਪੇਪੇ ਕਰਦੀ ਆ, ਕਿਦੋਂ ਕਹਿੰਦੀ ਜ਼ਮੀਨ ਲਵਾ ਗਈ, ਮੈਂ ਤਾਂ ਕਹਿੰਦੀ ਮੁੜ ਕੇ ਝਾਕਣ ਨਹੀਂ ਦਿੰਦੀ ਬਾਹਰ ਕੰਨੀ।
ਤਾਈ ਮੈਨੂੰ ਤਾਂ ਲੱਗਦਾ ਨਹੀਂ ਹੈਗਾ, ਮੈਨੂੰ ਤਾਂ ਯਕੀਨ ਨਹੀਂ ਤੇਰੀ ਗੱਲ ਤੇ।
ਲੈ, ਯਕੀਨ ਕਿਉਂ ਨਹੀਂ ਭਾਈ, ਮੈਂ ਆਪ ਕੰਨੀ ਸੁਣੇ ਨੇ ਕਹਿੰਦੇ, ਕਈ ਵਾਰੀ ਮੈਂ ਆਖ ਗੱਲਾਂ ਕਰਦੇ ਸੁਣੇ ਨੇ, ਤੈਨੂੰ ਯਕੀਨ ਨਹੀਂ ਭਾਈ, ਮੈਨੂੰ ਤਾਂ ਜਮਾ ਯਕੀਨ ਹੋਇਆ ਪਿਆ ਗੱਲ ਦਾ। ਕਿੱਦੇ ਤੂੰ ਵਾਹਨ ਲਵਾਤਾ, ਤੂੰ ਦੇਖੀ ਸਹੀ ਤੇਰੇ ਨਾਲ ਕਰਦੇ ਇਹ।
ਚੱਲ ਕੋਈ ਨੀ ਤਾਈ, ਚੱਲ ਕੋਈ ਗੱਲ ਨੀ, ਉਹ ਤਾਂ ਫਿਰ ਹੁਣ ਜਿਵੇਂ ਕਰਮਾਂ ਦੀਆਂ ਗੱਲਾਂ ਨੇ ਹਨਾ, ਉਵੇਂ ਹੀ ਹੋਣੀ ਆ।
ਨਾ ਕਰਮਾਂ ਦੀਆਂ ਕੀ ਗੱਲਾਂ, ਜੇ ਹੁਣ ਤੂੰ ਆਪਦੀ ਆਪ ਕਰਮਾਂ ਆਪਦੇ ਮਾੜੇ ਕਰੇਂਗੀ, ਤੂੰ ਆਪਦੇ ਛੇ ਕਿੱਲੇ ਆਪਦੇ ਨਾਂ ਰੱਖ ਤੇ ਨਾਲ ਤਾਂ ਤੇਰੀ ਹੁਣ ਉੱਥੇ ਕਦਰ ਰਹੂਗੀ ਤੇਰੇ ਸਹੁਰਿਆਂ ਘਰ, ਤੇ ਨਾਲੇ ਤੇਰੀ ਇੱਥੇ ਕਦਰ ਹੈ।
ਮੈਂ ਸਹੁਰਿਆਂ ਘਰ ਤਾਂ ਉਹਨਾਂ ਨੂੰ ਤਾਂ ਚੱਲ ਕਿਹੜਾ ਪਤਾ ਹੈਗਾ ਜ਼ਮੀਨ ਦਾ ਇੰਨਾ, ਉਹਨਾਂ ਨੂੰ ਤਾਂ ਸ਼ੱਕ ਹੀ ਹੈ ਹਜੇ।
ਜੇ ਫੇਰ ਤੂੰ ਇਹਨਾਂ ਦੇ ਵਾਹਣ ਨਾਂ ਵੀ ਲਵਾ ਗਈ, ਉਹਨਾਂ ਨੂੰ ਕਿਸੇ ਨੇ ਆਪਣਾ ਦੱਸਤਾ ਕਾਇ ਆਪਣੀਆਂ ਸਕੀਰੀਆਂ ਨੇ ਉੱਥੇ, ਤੇ ਉਹ ਫੇਰ ਤੇਰੇ ਨਾਲ ਲੜਾਈ ਵਿੱਢ ਲੈਣਗੇ, ਤੈਨੂੰ ਐ ਨਹੀਂ ਪਤਾ ਇੱਥੇ ਬਹਾ ਦੇਣ।
ਫਿਰ ਹੁਣ ਜਦੋਂ ਆਏ ਆ ਤਾਈ, ਜੇ ਹਨਾ ਇਹਨਾਂ ਦੇ ਜ਼ਮੀਨ ਨਾ ਲਵਾਉਂਗੀ, ਵਰਤਣ ਲੱਗਾਂਗੇ, ਇਹ ਆਉਣ ਜਾਣ ਲੱਗਣਗੇ, ਪਤਾ ਤਾਂ ਉਹਨਾਂ ਨੂੰ ਲੱਗੂਗਾ।
ਪਤਾ ਤੇ ਜੇ ਹੁਣ ਕੋਈ ਗੱਲ ਛਿੜ ਪਈ ਜਾਂ ਹਰਪ੍ਰੀਤ ਨੇ ਦੱਸਤਾ ਜਾਂ ਗਰਲਾਲ ਨੇ ਦੱਸਤਾ ਵੀ ਭਾਈ ਜ਼ਮੀਨ ਤਾਂ ਅਸੀਂ ਲਹਾ ਲਈ ਰਾਜਵੀਰ ਦੇ ਉਹ ਤੋਂ, ਤੇ ਫੇਰ ਤੇ ਜੋ ਮਾਨਾ ਫਿਰ ਤੈਨੂੰ ਐ ਆਖਣਗੇ, ਜੇ ਤੈਨੂੰ ਐ ਕਹਿਤਾ ਵੀ ਵਗ ਜਾ ਕਿੱਧਰੋਂ ਆਈਆਂ, ਫੇਰ ਤੂੰ ਕਿੱਥੇ ਜਾਵੇਂਗੀ?
ਚੱਲ ਤਾਈ ਫਿਰ ਮੈਂ ਨਾ ਸੋਚ ਕੇ ਹਨਾ ਵਿਚਾਰ ਕਰਕੇ ਇਹਨਾਂ ਨਾਲ ਵਰਤ ਕੇ ਮਹੀਨਾ ਵੀਹ ਦਿਨ ਦੇਖ ਕੇ, ਦੋ ਤਿੰਨ ਦੋ ਢਾਈ ਮਹੀਨੇ ਤਾਂ ਚੱਲ ਮੈਂ ਦੇਖੂੰਗੀ ਇਹਨਾਂ ਮਨੀ ਵੀ ਕਿਵੇਂ ਵਰਤਦੇ ਨੇ।
ਦੋ ਢਾਈ ਮਹੀਨਿਆਂ ਨਾਲ ਕੁਛ ਨਹੀਂ ਹੁੰਦਾ ਕਮਲਗੇ, ਤੂੰ ਹਜੇ ਦੇਖ ਕੋਈ ਪੰਜ ਚਾਰ ਸਾਲ ਅੱਜੇ ਨਾ ਤੂੰ ਹੱਥ ਵਢਾ ਆਪਦੇ, ਮੈਂ ਤੈਨੂੰ ਦੱਸਾਂ ਗੱਲ, ਤੂੰ ਮੇਰੀ ਗੱਲ ਪੱਲੇ ਨਾਲ ਬੰਨ ਲਾ।
ਹਾਂ ਚੱਲ ਤਾਈ ਠੀਕ ਹੈ, ਚੰਗਾ ਹੁਣ ਮੈਂ ਜਾਨੀ ਆ। ਹਰਪ੍ਰੀਤ ਨੇ ਨਾ ਮੈਨੂੰ ਸਵੇਰੇ ਫੋਨ ਲਾਇਆ ਸੀਗਾ ਤੇ ਤਾਂ ਕਰਕੇ ਆਈ ਸੀਗੀ ਮੈਂ।
ਮੈਂ ਤਾਂ ਤੇਰਾ ਨੰਬਰ ਨਹੀਂ ਸੀ ਮੇਰੇ ਕੋਲੇ, ਨਹੀਂ ਮੈਂ ਤਾਂ ਤੈਨੂੰ ਫੋਨ ਕਰਕੇ ਵੀ ਕਹਿੰਦੀ ਵੀ ਦੇਖੀ ਕਿਤੇ ਰਾਜਵੀਰ ਕਿਤੇ ਤੈਨੂੰ ਬਰਿਆ ਤਰਿਆ ਕੇ ਕਿਤੇ ਤੇਰਾ ਬਾਹਰ ਲਹਾ ਲੈਣ ਨਾ ਤੇਰਾ।
ਚੱਲ ਤੂੰ ਐਂ ਕਰੀ ਤਾਈ, ਮਾੜੀ ਜਿਹੀ ਬਿੜਕ ਰੱਖੀ, ਜਦੋਂ ਮੈਂ ਜਾਣ ਲੱਗੀ ਨਾ ਅੱਡੇ ਤੱਕ ਇੱਧਰ ਮੇਰੇ ਨਾਲ ਵਗ ਚੱਲੀ, ਨਾਲੇ ਮੈਂ ਤੈਨੂੰ ਨੰਬਰ ਦੇ ਦੂੰਗੀ।
ਚੰਗਾ ਨਾ ਵੀ ਨੰਬਰ ਦੇ ਦੀ, ਤੇ ਨਾਲੇ ਫਿਰ ਤੂੰ ਮੈਨੂੰ ਦੱਸੀ ਵੀ ਤੈਨੂੰ ਕੀ ਕਹਿੰਦੇ ਨੇ ਇਹ।
ਹਾਂ ਠੀਕ ਆ ਤਾਈ, ਚੰਗਾ ਹੁਣ ਮੈਂ ਜਾਨੀ ਆ।
ਚੰਗਾ, ਮੇਰਾ ਨਾਂ ਨਾ ਲਈ ਰਾਜਵੀਰ ਵੀ ਤਾਈ ਟੱਕਰੀ ਸੀ, ਫਿਰ ਤੈਨੂੰ ਪਤਾ ਨਹੀਂ ਹਰਪ੍ਰੀਤ ਦਾ, ਫਿਰ ਇਹ ਤਾਂ ਫਿਰ ਲੜਾਈ ਵੱਢ ਲੈਂਦੀ ਆ, ਆਖੂਗੀ ਸਾਡੀਆਂ ਜੜਾਂ 'ਚ ਬੈਂਦੀ ਆ ਤਾਈ ਤਾਂ, ਵੀ ਸਾਡੀਆਂ ਚੁਗਲੀਆਂ ਕਰਦੀ ਆ ਰਾਜਵੀਰ ਕੋਲੇ।
ਨਹੀਂ ਨਹੀਂ ਤਾਈ, ਨਹੀਂ ਲੈਂਦੀ ਮੈਂ ਤੇਰਾ ਨਾਂ। ਠੀਕ ਆ ਤਾਈ, ਚੰਗਾ।
ਚੰਗਾ ਭਾਈ, ਲੈ ਦੇਖ ਲਾ, ਛੇ ਕਿੱਲੇ ਨਾ ਲਵਾਉਣ ਨੂੰ ਫਿਰਦੀ ਆ, ਉਹੀ ਗੱਲ ਮੰਗੂ। ਤੇਰੀ ਮਾਂ ਨੇ ਤਾਂ ਪਹਿਲਾਂ ਮੇਰੇ ਨਾਲ ਬਥੇਰੀਆਂ ਕਰੀਆਂ ਨੇ, ਮੈਂ ਤਾਂ ਹੁਣ ਉਹੀ ਆਪਦੀ ਪਹਿਲਾਂ ਵਾਲੀ ਆਪਦੀ ਵਿਆਹ ਲਾਉਣੀ ਹੈਗੀ। ਦੇਸਾਂ ਦਾ ਕੁਛ ਮੇਰੇ ਨਾਲ ਕਰੀਆਂ ਲੜਾਈਆਂ ਕਰੀਆਂ ਤੇ ਕੁਛ ਵੰਡ ਕੇ ਨਹੀਂ ਸੀ ਦਿੱਤਾ, ਸਾਰਾ ਕੁਛ ਆਪ ਹੀ ਤੇਰੀ ਇਹਦੀ ਮਾਂ ਰੱਖ ਗਈ ਸੀ, ਸਿਆਉਣਾ ਕੀ, ਸਾਰਾ ਪੈਸਾ ਟਕਾ ਕੀ, ਸਾਰਾ ਘਰ ਦਾ ਸਮਾਨ ਕੀ, ਜਮਾਂ ਡੱਕਾ ਨਹੀਂ ਸੀ ਵੰਡ ਕੇ ਦਿੱਤਾ। ਮੈਂ ਤਾਂ ਹੁਣ ਆਪਦੀ ਉਹੀ ਕਰੋੜ ਕੱਢਦੀ ਆਂਗੀ। ਇਹ ਤਾਂ ਜੇ ਛੇ ਕਿੱਲੇ ਤਾਂ ਇਹਦੇ ਨੇ, ਛੇ ਕਿੱਲੇ ਪਹਿਲਾਂ ਉਹਨਾਂ ਦੇ ਆਪਦੇ ਨਾਂ ਨੇ, ਜੇ ਬਾਰਾਂ ਕਿੱਲੇ ਹੋ ਗਏ ਫੇਰ ਸਾਨੂੰ ਇਹ ਕਿੱਥੇ ਖੜਨ ਦਿੰਦੇ ਨੇ। ਟੁੱਕ ਤੇ ਡੇਲਾ ਤਾਂ ਸਾਨੂੰ ਇਹ ਪਹਿਲਾਂ ਹੀ ਸਮਝਦੇ ਨੇ, ਕਦੋਂ ਬਾਰਾਂ ਕਿੱਲੇ ਨਾ ਹੋ ਗਏ ਫਿਰ ਤਾਂ ਸਾਨੂੰ ਇਹ ਬਾਹਾਂ ਫੜ ਫੜ ਕੇ ਘਰੋਂ ਕੱਢਿਆ ਕਰਨਗੇ, ਮੈਨੂੰ ਪਤਾ ਹੈ। ਮੈਂ ਤਾਂ ਜਮਾ ਹੁਣ ਪੂਰਾ ਸਿਖਿਆ ਤਾ ਵੀ ਲਵਾਈ ਨਾ ਨਾ ਰਾਜਵੀਰ ਨੂੰ।
ਲੈ ਕੱਪੜਿਆਂ ਦੀ ਤੈਅ ਕਰਤੀ। ਜੇ ਆ ਜੇ ਤਾਂ ਉਹਦੇ ਨਾਲ ਗੱਲ ਕਰਨੀ ਸੀ, ਮੈਂ ਉਹਨੂੰ ਦੱਸਣਾ ਸੀ ਵੀ ਮੈਂ ਰਾਜਵੀਰ ਨੂੰ ਫੋਨ ਲਾਤਾ ਤੇ ਰਾਜਵੀਰ ਕਹਿੰਦੀ ਸੀ ਵੀ ਜੇ ਮੇਰਾ ਟਾਈਮ ਲੱਗਿਆ ਤਾਂ ਮੈਂ ਅੱਜ ਹੀ ਆ ਜਾਊਂਗੀ।
ਆ ਗਈ?
ਤੂੰ ਕੀ ਇਕੱਲੀ ਬੋਲੀ ਜਾਂਦੀ ਸੀਗੀ?
ਕੱਲੀ ਤਾਂ ਕਾਹਨੂੰ ਬੋਲੀ ਜਾਂਦੀ ਸੀ, ਬਸ ਉਹੀ ਮੇਰੇ ਗੱਲਾਂ ਦਿਮਾਗ ਜੇ ਚ ਚੜ ਜਾਂਦੀਆਂ ਜਦੋਂ ਮੈਂ ਗੱਲ ਕਰਕੇ ਦੀ ਸੀ ਰਾਜਵੀਰ ਨਾਲ, ਉਹੀ ਰਾਜਵੀਰ ਬਾਰੇ ਸੋਚੀ ਜਾਂਦੀ ਸੀ। ਮੈਂ ਮੈਂ ਰਾਜਵੀਰ ਨੂੰ ਫੋਨ ਲਾਇਆ ਸੀ ਵੀ ਤੂੰ ਅੱਜ ਆ ਜਾ।
ਭੈਣ ਬਾਰੇ ਸੋਚਦੀ ਸੀ?
ਹਾਂ।
ਲੈ, ਉਹ ਰੱਬ ਦਾ ਲੱਖ ਲੱਖ ਸ਼ੁਕਰ ਹੈ, ਤੂੰ ਭੈਣ ਬਾਰੇ ਸੋਚਦੀ ਤਾਂ ਹੈਗੀ ਐ। ਉਹ ਭੈਣ, ਜੇ ਆਪਾਂ ਭੈਣ ਬਾਰੇ ਸੋਚਦੇ ਆਂ, ਭੈਣ ਆਪਣੇ ਬਾਰੇ ਵੀ ਸੋਚੂ ਕੋਈ ਗੱਲ ਆ।
ਤੇ ਫਿਰ ਹੁਣ ਤੇ ਹੁਣ ਭੈਣ ਬਾਰੇ ਆਪਾਂ ਨਹੀਂ ਸੋਚਾਂਗੇ, ਹੋਰ ਕੌਣ ਸੋਚੂਗਾ? ਵਿਚਾਰੀ ਸੱਤ ਸਾਲਾਂ ਬਾਅਦ ਦੇਖ ਲਾਈ ਸੀਗੀ ਤੇ ਕਿੰਨਾ ਆਪਾਂ ਨੂੰ ਚਾਅ ਚੜਿਆ ਉਹਦਾ ਆਈ ਦਾ।
ਉਹ ਕੇਰਾਂ ਤਾਂ ਨਾ ਕਿਹੜਾ ਚਾਅ, ਕੇਰਾਂ ਤਾਂ ਮੈਨੂੰ ਐ ਸੀ ਮਹਾ ਆਪਣਾ ਪਹਿਲਾਂ ਨੱਕ ਵੜਾ ਗਈ, ਉਹ ਹੁਣ ਪਤਾ ਨਹੀਂ ਮਹਾ ਕੀ ਕਰਨ ਆਈ ਇਹ, ਆਪਣੇ ਘਰੇ ਕਿਉਂ ਆਈ ਐ।
ਹਾਂ,
ਪਰ ਮੈਨੂੰ ਕੀ ਪਤਾ ਸੀਗਾ ਵੀ ਆਪਣਾ ਕੋਈ ਕੰਮ ਸਿੱਧਾ ਹੋਣ ਵਾਲਾ ਹੈ।
ਮੈਂ ਤੈਨੂੰ ਦੱਸਾਂ, ਉਹੀ ਗੱਲਾਂ ਬਾਰੀ-ਬਾਰੀ ਦਿਮਾਗ ਤੇ ਨਹੀਂ ਲਾਈ ਦੀਆਂ ਹੁੰਦੀਆਂ। ਤੈਨੂੰ ਕਿੰਨੇ ਵਾਰੀ ਕਹਿਤਾ ਵੀ ਗਲਤੀ ਹੋ ਗਈ, ਇੱਕ ਵਾਰੀ ਗਲਤੀ ਹੋ ਜਾਂਦੀ ਹੈ, ਹਰੇਕ ਬੰਦੇ ਤੋਂ ਗਲਤੀ ਹੋਈ ਹੈ, ਹਰ ਇੱਕ ਤੋਂ ਹੁੰਦੀ ਹੈ। ਉਹ ਕਿਹੜਾ ਇਨਸਾਨ ਹੈ ਦੁਨੀਆ ਤੇ ਜਿਹਤੋਂ ਗਲਤੀ ਨਹੀਂ ਹੁੰਦੀ? ਤੂੰ ਉਹੀ ਉਹਦੀ ਗਲਤੀ ਕਰੀ ਬਾਰੀ-ਬਾਰੀ ਉਹੀ ਚੱਕੀ ਜਾਂਦਾ, ਛੱਡ ਦੇ, ਦਿਮਾਗ ਚੋਂ ਕੱਢ ਦੇ ਗੱਲ।
ਉਹ ਦਿਮਾਗ 'ਚੋਂ ਤਾਂ ਮੇਰੀ ਗੱਲ ਸੁਣ ਲੈ, ਧੀ ਭੈਣ ਦੀ ਗੱਲ ਦਿਮਾਗ 'ਚੋਂ ਕੱਢਣੀ ਕਿਤੇ ਸੌਖੀ ਗੱਲ ਨਹੀਂ ਹੁੰਦੀ।
ਹਾਂ,
ਤੂੰ ਤਾਂ ਤੈਨੂੰ ਤਾਂ ਕਹਿ ਕੇ ਸਰ ਜਾਂਦਾ ਹੈ।
ਫਿਰ ਕੱਢਣ ਕੱਢਣੀ ਤਾਂ ਪੈਂਦੀ ਹੈ ਨਾ, ਸਾਰੀ ਉਮਰ ਇੱਕੋ ਗੱਲ ਤਾਂ ਨਹੀਂ ਚੱਕੀ ਜਾਂਦੀ। ਜੇ ਹੁਣ ਆਪਾਂ ਉਹੀ ਗੱਲ ਦਿਮਾਗ ਤੇ ਲਾਈ ਜਾਵਾਂਗੇ, ਫਿਰ ਤਾਂ ਰਾਜਵੀਰ ਨਾਲ ਆਪਣਾ ਫਰਕ ਪਈ ਜੂ, ਮੇਲ ਤਾਂ ਆਪਣਾ ਹੋਣੀ ਨਹੀਂ ਕਦੇ, ਮਸਾਂ ਮੇਲ ਮਲਾਪ ਹੋਇਆਗਾ। ਹੁਣ ਕਿਉਂ ਗੱਲਾਂ ਕਰਦਾ ਤੂੰ, ਉੱਜੜੀਆਂ ਖੱਡਾਂ 'ਚ ਪਾਣੀ ਪਾਈ ਜਾਂਦਾ।
ਉਹ ਮੇਲ ਮਲਾਪ ਤਾਂ ਹੋਇਆ ਹੈ।
ਫਿਰ
ਉਹ ਜੇ ਆਪਣਾ ਜ਼ਮੀਨ ਵਾਲਾ ਕੰਮ ਹੋ ਜੇ ਤਾਂ ਹੀ ਚੰਗਾ ਹੈ, ਨਹੀਂ ਕਾਦੇ ਮੇਲ ਮਲਾਪ ਨੇ।
ਦੇਖ, ਜ਼ਮੀਨ ਕੋਈ ਉਹਨੇ ਖਾਣੀ ਨਹੀਂ, ਜੇ ਕਿਤੇ ਉਹਨੇ ਰੱਖਣੀ ਹੁੰਦੀ ਨਾ, ਸੱਤ ਸਾਲ ਹੋ ਗਏ ਸੀ ਉਹਨੂੰ ਗਈ ਨੂੰ, ਉਦੋਂ ਦੀ ਉਹ ਉਹਨਾਂ ਨੂੰ ਦੱਸ ਦਿੰਦੀ ਤੇ ਉਹਦੇ ਤਾਂ ਉਹੀ ਗੱਲ ਨਾ ਸੀਗੀ ਜ਼ਮੀਨ, ਕਿੱਦਾਂ ਦੀ ਅਗਲਾ ਵੇਚ ਵੱਟ ਜਾਂਦਾ, ਤੈਨੂੰ ਕੌਣ ਦੇਣ ਆਉਂਦਾ ਸੀ ਇੱਥੇ ਜ਼ਮੀਨ?
ਉਹ ਮੈਨੂੰ ਤਾਂ ਐਂ ਲੱਗਦਾ ਉਹਨੂੰ ਪਤਾ ਹੀ ਨਹੀਂ ਸੀਗਾ ਪਹਿਲਾਂ, ਮੈਨੂੰ ਤੇ ਇਹ ਗੱਲ ਲੱਗਦੀ ਹੈ।
ਨਾ ਨਾ, ਰਾਜਵੀਰ ਨੂੰ ਸਾਰਾ ਪਤਾ ਹੈ ਹੁਣ। ਬੇਬੇ ਵੇਲੇ ਹੁਣ ਉਹਨੂੰ ਪਤਾ ਹੀ ਨਹੀਂ ਲੱਗਿਆ ਹੈ, ਜਦੋਂ ਬੇਬੇ ਮੁੱਕੀ ਹੈ ਉਹਨੂੰ ਪਤਾ ਲੱਗ ਗਿਆ ਹੁਣ। ਜਦੋਂ ਜੇ ਤਾਂ ਉਹੀ ਗੱਲ ਆਪਾਂ ਪਹਿਲਾਂ ਹੀ ਲਿਖਾ ਆਂਦੇ ਫਿਰ ਤਾਂ ਨਾ ਹੁੰਦਾ, ਬੇਬੇ ਤੇਰੇ ਨਾਲ ਲਵਾ ਜਾਂਦੀ। ਜਦੋਂ ਨਾ ਰਾਜਵੀਰ ਤੇ ਚੜ ਗਈ, ਰਾਜਵੀਰ ਨੂੰ ਅੱਛਾ ਪਤਾ ਹੀ ਨਹੀਂ, ਬਿਨਾਂ ਪਤੇ ਤੋਂ ਆ ਗਈ ਉਹ।
ਉਹ ਐਂ ਤਾਂ ਕਿੱਥੇ ਜਿਹੜੇ ਸ਼ਰੀਕ ਹੁੰਦੇ ਨੇ ਕਿੱਥੇ ਗੱਲਾਂ ਗੁੱਝੀਆਂ ਰੱਖਣ ਦਿੰਦੇ ਨੇ, ਉਹਦੀ ਦੱਸਤਾ ਹੂ।
ਆਹੋ, ਉਹਦੀ ਦੱਸਤਾ ਹੂ, ਫੋਨ ਉਹਦੀ ਕਰ ਦਿੰਦੇ ਵੀ ਤੇਰੀ ਮਾਂ ਮਰ ਗਈ, ਦੋਨਾਂ ਭੈਣ ਭਰਾਵਾਂ ਦੇ ਨਾਂ ਜ਼ਮੀਨ ਚੜ ਗਈ। ਨਾਲੇ ਆਪਾਂ ਕਿਹੜਾ ਇਹੋ ਜਿਹੇ ਬੰਦਿਆਂ ਵੀ ਅੰਦਰ ਬਹਿ ਕੇ ਗੱਲ ਕਰਦੇ ਆਂ, ਆਪਾਂ ਬਾਹਰ ਗੱਲਾਂ ਕਰੀ ਜਾਂਦੇ ਸਾਰਾ ਦਿਨ।
ਉਹ ਨਾਲੇ ਆਪਾਂ ਨੂੰ ਫਿਰ ਕਿਹੜਾ ਕਿਸੇ ਗੱਲ ਦਾ ਡਰ ਸੀਗਾ।
ਚੱਲ ਮੈਂ ਤਾਂ ਤੈਨੂੰ ਹੁਣ ਐ ਕਹਿਨੀ ਆ ਵੀ ਦੇਖੋ ਕੁੜੀ ਆਊਗੀ, ਕੁੜੀ ਨਾਲ ਆਪਾਂ ਉਹੀ ਗੱਲ ਭੈਣਾਂ ਵਾਂਗੂ ਹੁਣ ਵਰਤਣ ਲੱਗ ਜਾ, ਉਹਦੀ ਭੈਣ ਨਾਲ ਉਹੀ ਗੱਲਾਂ ਦਿਮਾਗ ਚੋਂ ਤੂੰ ਕੱਢ ਦੇ। ਹੁਣ ਜਦੋਂ ਆਪਣੇ ਨਾਂ ਰਾਜਵੀਰ ਨੇ ਜ਼ਮੀਨ ਕਰਾਤੀ, ਆਪਾਂ ਰਾਜਵੀਰ ਨੂੰ ਸਾਰਾ ਸਮਾਨ ਦੇਵਾਂਗੇ। ਤਾਈ ਮਿਹਣਾ ਮਾਰ ਕੇ ਗਈ ਐ ਮੈਨੂੰ, ਕਹਿੰਦੀ ਦੇ ਦੀ ਹੁਣ ਕਿ ਇਹਨੂੰ ਉਹ ਟਰੱਕ ਭਰ ਕੇ ਸਮਾਨ ਦਾ, ਤੇ ਹੁਣ ਟਰੱਕ ਭਰ ਕੇ ਹੀ ਦੇਣਾ, ਜਿੰਨਾ ਸਮਾਨ ਕੁੜੀਆਂ ਨੂੰ ਦਿੰਦੇ ਹੁੰਦੇ ਆ, ਬੈੱਡ, ਸੋਫੇ, ਪੇਟੀ, ਅਲਮਾਰੀ, ਸਾਰਾ ਕੁਝ ਦੇਵਾਂਗੇ ਕੁੜੀ ਨੂੰ। ਤੇ ਬਣਿਆ ਸਾਰਾ ਕੁਝ ਪਿਆ, ਬੇਬੇ ਦੀ ਪੇਟੀ ਭਰੀ ਪਈ ਐ।
ਉਹ ਦੇਣ ਨੂੰ ਨਾ ਜੀ ਤਾਂ ਕਰਦਾ ਨਹੀਂ ਸੀਗਾ ਜਮਾਂ।
ਹਾਂ,
ਗੱਲ ਕਰ ਜਦੋਂ ਮਸਲਾ ਹੀ ਐਡਾ ਜਾਇਦਾਦ ਦਾ ਅੜ ਗਿਆ, ਹੁਣ ਭਾਈ ਸਾਰਾ ਕੁਝ ਕਰਨਾ ਪਊਗਾ। ਕਰਨ ਨੂੰ ਜੀ ਨਹੀਂ ਕਰਦਾ ਸੀਗਾ।
ਮੈਂ ਤਾਂ ਦੇਖ ਜਾਇਦਾਦ ਨੂੰ ਵੀ ਨਹੀਂ ਤੈਨੂੰ ਕਹਿੰਦੀ ਵੀ ਕੋਈ ਜਾਇਦਾਦ ਆਪਾਂ ਕੁੜੀ ਦੇ ਨਾਂ ਲਹਾਈਏ ਤੇ ਫੇਰ ਚੀਜ਼ ਦੇਈਏ ਕੁੜੀ ਨੂੰ। ਜੇ ਹੁਣ ਜਾਇਦਾਦ ਨਾ ਚੜ ਜਾਂਦੀਆਂ ਫੇਰ ਕਿਹੜਾ ਭੈਣਾਂ ਨੂੰ ਅਗਲਾ ਸਮਾਨ ਦਿੰਦਾ ਨਹੀਂ, ਫਿਰ ਭੈਣਾਂ ਨੂੰ ਟੁੱਟ ਜਾਂਦਾ।
ਨਾ ਨਾ ਨਾ, ਜ਼ਮੀਨ ਤਾਂ ਆਪਾਂ ਲਹਾਵਾਂਗੇ ਪਹਿਲਾਂ, ਫੇਰ ਹੀ ਆਪਾਂ ਕੁਝ ਦੇਵਾਂਗੇ ਉਹਨੂੰ।
ਉਹ ਤਾਂ ਵਿਚਾਰੀ ਆਪ ਹੀ ਕਹੀ ਜਾਂਦੀ ਹੈ ਵੀ ਜ਼ਮੀਨ ਲਹਾ ਲਓ ਮੇਰੇ ਨੂੰ, ਉਹ ਕਿਹੜਾ ਐਂ ਕਹਿੰਦੀ ਹੈ ਮੈਂ ਰੱਖਣੀ ਹੈ ਜ਼ਮੀਨ।
ਚੱਲ ਜੇ ਕਹੀਏ ਤਾਂ ਬਾਲਾ ਵਧੀਆ ਹੈ।
ਦੇਖ ਆਉਂਦੀ ਹੈ, ਮੇਰਾ ਤਾਂ ਦੇਖ ਮੈਂ ਤੈਨੂੰ ਦੱਸਾਂ, ਮਨ ਨੀ ਕੁੜੀ ਨੂੰ ਜਮਾ ਕਰਦਾ ਜ਼ਮੀਨ ਕਹਿਣ ਨੂੰ। ਚੱਲ ਜੇ ਤੂੰ ਬਾਹਲਾ ਕਰਦਾ, ਉਹਨੂੰ ਮੈਂ ਕਿਹਾ ਹੋਈ ਉਹ ਜ਼ਮੀਨ ਦੀ ਮਾਰੀ ਤਾਂ ਆਉਂਦੀ ਏ, ਉਹ ਕਹਿੰਦੀ ਮੈਂ ਬਾਈ ਦੇ ਨਾਂ ਕਰਾ ਦੂੰਗੀ।
ਚੱਲ ਵਧੀਆ ਗੱਲ ਐ, ਚੰਗੀ ਸੋਚ ਐ ਤਾਂ।
ਹਾਂ ਆਓ,
ਉਹ ਮੈਨੂੰ ਤਾਂ ਇਸ ਗੱਲ ਦਾ ਹੈ ਹੀ ਨਹੀਂ ਸੀਗਾ ਵੀ ਕਿਤੇ ਭੈਣ ਐ ਜ਼ਮੀਨ ਲਵਾ ਜੂ। ਉਹ ਮੈਨੂੰ ਤਾਂ ਐ ਸੀ ਮੈਂ ਤਾਂ ਜਬਰੀ ਆਪਾਂ ਨੂੰ ਰੱਖਣੀ ਪਊਗੀ, ਨਾਲੇ ਮੈਂ ਕਿਹਾ ਕਿਸੇ ਨੂੰ ਖੜਾ ਕੇ ਚੱਲ, ਮੈਨੂੰ ਤਾਂ ਕਿਸੇ ਨੇ ਮਾੜਾ ਜਿਹਾ ਕਿਹਾ ਸੀ ਪਟਵਾਰੀ ਨੇ ਵੀ ਕਿਸੇ ਨੂੰ ਹੋਰ ਖੜਾ ਲਾਂਗੇ, ਨਾ ਕਰਾ ਦਿਆਂਗੇ ਤੇਰੇ। ਮੈਂ ਤਾਂ ਇਹ ਗੱਲਾਂ ਸੋਚਦਾ ਫਿਰਦਾ ਸੀਗਾ ਹੁਣ।
ਅੱਜ ਕੱਲ ਨਹੀਂ ਉਵੇਂ ਨਾ ਹੁੰਦੀ ਜਿਵੇਂ ਤੂੰ ਕਹਿੰਦਾ, ਅੱਜ ਕੱਲ ਤਾਂ ਫੋਟੋਆਂ ਲੱਗਦੀਆਂ, ਸਾਰੀ ਚੀਜ਼ ਉੱਥੇ ਸਹੀ ਚੱਲਦੀ ਹੈ।
ਉਹ ਚੱਲ ਐ ਸੀਗਾ ਵੀ ਨਕਲੀ ਜੀ ਗੱਲ ਬਣਾ ਲਾਂਗੇ ਵੀ ਕੌਣ ਆਪਣੀ ਜ਼ਮੀਨ 'ਚ ਆ ਕੇ ਕੌਣ ਵੜੂਗਾ, ਐਂ ਵੀ ਸੀਗਾ ਮੈਨੂੰ ਭਰੋਸਾ ਗੱਲ ਦਾ।
ਹਾਂ, ਨਕਲੀ ਨੁਕਲੀ ਹੁਣ ਨਹੀਂ ਹੁੰਦੀ। ਉਹ ਐ ਕੋਈ ਨਹੀਂ ਵੜ ਸਕਦਾ, ਮੈਂ ਤੈਨੂੰ ਦੱਸਾਂ। ਆ ਬਾਹਰ ਗਏ ਕੌਣ ਹੈ,
ਦੇਖਦਾ ਮੈਂ ਕੌਣ ਹੈ।
ਦੇਖ ਨਾ ਜਾ ਕੇ। ਲੈ ਕਿਤੇ ਰਾਜਵੀਰ ਨਾ ਆ ਗਈ ਹੋਵੇ। ਮੈਂ ਰਾਜਵੀਰ ਨੂੰ ਕਿਹਾ ਸੀ ਜੇ ਆ ਜੇ ਰਾਜਵੀਰ ਨਾ, ਅੱਜ ਤਾਂ ਰਾਜਵੀਰ ਨੂੰ ਉਹੀ ਗੱਲ, ਮੈਨੂੰ ਤਾਂ ਬਲਾਈ ਚਾਹ ਵਿਚਾਰੀ, ਅੱਜ ਤਾਂ ਖੁਸ਼ੀ ਖੁਸ਼ੀ ਆਊਗੀ। ਉਹਦੇ ਤਾਂ ਵਿਚਾਰੀ ਉਹੀ ਗੱਲ ਰੋਂਦੀ ਕਲਾਂ ਦੀ ਗਲੀ ਚੋਂ ਮੋੜ ਕੇ ਲਿਆਂਦੀ ਸੀ। ਲੈ ਤਾਈ ਦਾ ਤਾਂ ਹੁਣ ਫੇਰ ਢਿੱਡ ਦੁਖਣ ਲੱਗ ਜੂਗਾ ਵੀ ਰਾਜਵੀਰ ਫੇਰ ਆ ਗਈ। ਤਾਈ ਦੀ ਨਿਗਾਹ ਰੱਖਣੀ ਪਊ ਮੈਨੂੰ ਹੁਣ।
ਮੈਨੂੰ ਤਾਂ ਕੋਈ ਘਰੀ ਨਹੀਂ ਦਿੰਦਾ ਹੈਗਾ, ਪਤਾ ਨਹੀਂ ਕਿੱਧਰ ਗਏ ਸਾਰੇ। ਲਹਾ ਆ ਗਿਆ ਬਾਈ ਤਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ।
ਉਹ ਸਾਰਾ ਗੇਟ ਖੋਲ ਰੱਖਿਆ ਆਪ ਤੁਸੀਂ ਅੰਦਰ ਬੈ।
ਭੈਣੇ ਐ ਤੂੰ ਖੜੀ ਸੀਗੀ ਬਗਾਨਿਆਂ ਵਾਂਗੂ, ਕੀ ਗੱਲ?
ਮੈਨੂੰ ਨਾ ਕੋਈ ਦਿਸਿਆ ਜਿਹਾ ਨਹੀਂ ਹੈਗਾ, ਮੈਂ ਤਾਂ ਕਰਕੇ ਖੜ ਗਈ।
ਲੈ ਤੇਰਾ ਭਲਾ ਹੋ ਜੇ, ਫਿਰ ਇਹਦਾ ਮਤਲਬ ਤੂੰ ਮੁੜਨਾ ਸੀਗਾ? ਉਹ ਤਾਂ ਹਰਪ੍ਰੀਤ ਦੀ ਨਿਗਾਹ ਪੈਗੀ, ਅੰਦਰ ਬੈਠੇ ਸੀ ਕਮਰੇ 'ਚ ਅਸੀਂ ਤਾਂ।
ਨਾ ਮੁੜਨਾ ਤਾਂ ਕਾਹਨੂੰ ਸੀ। ਹੁਣ ਮੈਂ ਨਾ ਤੈਨੂੰ ਕੀ ਦੱਸਾਂ, ਜੇ ਤਾਂ ਬੰਦਾ ਰੋਜ਼ ਆਉਂਦਾ ਜਾਂਦਾ ਰਵੇ ਤਾਂ ਗੱਲ ਹੋਰ ਹੁੰਦੀ ਆ। ਅੱਜ ਮੈਂ ਦੂਜੀ ਵਾਰੀ ਆਈ ਆ ਘਰੇ।
ਉਹ ਭੈਣੇ, ਉਹ ਤੂੰ ਹੁਣ ਨਾ ਪਿਛਲੀਆਂ ਗੱਲਾਂ ਨੂੰ ਕਾਹਨੂੰ ਛੇੜਦੀ ਐ? ਤੈਨੂੰ ਕੋਈ ਪਿੰਡ 'ਚ ਟੱਕਰਿਆ ਤਾਂ ਨਹੀਂ ਹੈ ਤੂੰ ਆਈ ਸੀ ਭੈਣੇ?
ਮੈਨੂੰ ਤਾਂ ਕੋਈ ਨਹੀਂ ਟੱਕਰਿਆ, ਤਾਈ ਟੱਕਰੀ ਸੀ ਕੱਲੀ।
ਤਾਈ ਤਾਂ ਟੱਕਰੀ ਸੀਗੀ ਭੈਣੇ, ਹੁਣ ਮੈਂ ਤੈਨੂੰ ਕੁਛ ਕਹਿ ਨਹੀਂ ਸਕਦਾ। ਉਹ ਮਗਰੋਂ ਨਾ ਆਹ ਲੋਕ ਉਂਗਲਾਂ ਬਾਲੀਆਂ ਕਰਦੇ ਨੇ ਤੇਰੇ ਬੰਨੀ ਵੀ ਆ ਜਾਂਦੀ ਆ ਜਾਂਦੀ ਐ।
ਅੱਛਾ, ਉਹ ਚੱਲ ਕੋਈ ਨਹੀਂ ਬਈ, ਅੱਜ ਬੋਲਣਗੇ ਸਵੇਰੇ ਬੋਲਣਗੇ, ਆਪੇ ਦੋ ਚਾਰ ਦਿਨਾਂ ਨੂੰ ਭੌਂਕ ਕੇ ਹਟ ਜਾਣਗੇ।
ਤੂੰ ਕਿਸੇ ਦੇ ਨਾ ਮੰਨਿਆ ਕਰ ਹੁਣ ਐਵੇਂ ਉਹ।
ਤੈਨੂੰ ਪਤਾ ਲੋਕਾਂ ਦਾ ਆਪੇ ਮੂੰਹ ਬੰਦ ਹੋ ਜਾਂਦੇ ਆ ਹੌਲੀ ਹੌਲੀ।
ਉਹ ਭੈਣੇ ਮੇਰੀ ਗੱਲ ਸੁਣ ਲੈ, ਐਂ ਸਮਝ ਲਈ ਵੀ ਹਾਥੀਆਂ ਮਗਰ ਤਾਂ ਕੁੱਤੇ ਭੌਂਕਦੇ ਹੁੰਦੇ ਨੇ, ਹੋਰ ਫਿਰ ਕੀ ਐ?
ਆਹੋ ਸਹੀ ਗੱਲ ਹੈ।
ਹੈਂ ਹੁਣ ਭੈਣ ਭਰਾਵਾਂ ਦਾ ਰਿਸ਼ਤਾ ਹੈ, ਆਪਾਂ ਕਿਹੜਾ ਹੁਣ ਛੱਡ ਸਕਦੇ ਆ ਹੁਣ।
ਹਾਂ, ਨਹੀਂ ਛੱਡ ਸਕਦੇ ਬਈ, ਇਹੋ ਜਿਹੀਆਂ ਗਲਤੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ, ਨੋਹਾਂ ਨਾਲੋਂ ਮਾਸ ਨਹੀਂ ਟੁੱਟਦਾ ਹੁੰਦਾ।
ਭੈਣੇ ਜਿਹੜੇ ਸੱਤ ਸਾਲ ਟਪਾਏ ਐ ਨਾ, ਮੈਨੂੰ ਪੁੱਛ ਕੇ ਦੇਖ ਮੈਂ ਕਿਵੇਂ ਟਪਾਏ ਐ। ਮੈਂ ਗੁੱਸੇ 'ਚ ਤੈਨੂੰ ਕੁਛ ਮਰਜ਼ੀ ਕਹੀ ਜਾਂਦਾ ਸੀਗਾ, ਪਰ ਮੈਨੂੰ ਤੇਰੀ ਯਾਦ ਤਾਂ ਆਉਂਦੀ ਸੀ ਭੈਣੇ।
ਲੈ ਹੁਣ ਮੈਂ ਹੁਣ ਤੈਨੂੰ ਕੀ ਦੱਸਾਂ, ਮੈਂ ਵੀ ਕਿਵੇਂ ਦਿਨ ਕੱਟਦੀ ਸੀ ਉੱਥੇ, ਭਾਵੇਂ ਸੌਖੀ ਬਥੇਰੀ ਸੀ, ਪਰ ਭੈਣ ਭਾਈਆਂ ਦੀ ਕਮੀ ਤਾਂ ਰਹਿੰਦੀ ਆ।
ਭੈਣੇ ਸੌਖਾ ਤਾਂ ਬੰਦਾ ਫੇਰ ਹੀ ਐ ਜੇ ਭੈਣ ਭਾਈਆਂ ਨਾ ਹੋਊ, ਕੱਲੇ ਕੋਈ ਧਨ ਨਾ ਰੁਪਈਆਂ ਨਾ ਜਾਇਦਾਦਾਂ ਨਾਲ ਤਾਂ ਨਹੀਂ ਕੱਲਾ ਸੌਖਾ ਹੋ ਜਾਂਦਾ ਬੰਦਾ।
ਹਾਂ ਸਹੀ ਗੱਲ ਆ ਬਈ, ਸਹੀ ਗੱਲ ਆ। ਤੇ ਕਿਵੇਂ ਫੋਨ ਲਾਇਆ ਸੀ, ਹਰਪ੍ਰੀਤ ਕੀ ਕਹਿੰਦੀ ਸੀਗੀ?
ਉਹਨਾਂ ਮੈਂ ਨਾਜੀ ਗੱਲਾਂ ਕਰਦੀ ਸੀ, ਉਸੇ ਨੂੰ ਪਤਾ ਹੋਊ ਕੰਮ ਦਾ, ਮੈਨੂੰ ਤਾਂ ਹੁਣ ਕਿਸੇ ਨੇ ਗੱਲ ਦੱਸੀ ਨਹੀਂ ਭੈਣੇ।
ਅੱਛਾ, ਤੇ ਬਈ ਵਕੀਲ ਨਾਲ ਕਰ ਲਈ ਸੀ ਗੱਲ
ਕਿਵੇਂ ਭੈਣੇ, ਕੀ ਵਕੀਲ ਨਾਲ ਕਾਹਦੀ ਗੱਲ?
ਨਾ ਆਪਣੀ ਜ਼ਮੀਨ ਬਾਰੇ?
ਅੱਛਾ ਅੱਛਾ, ਲੈ ਕੀ ਗੱਲ ਐ ਭੈਣੇ, ਲੈ ਤੂੰ ਜ਼ਮੀਨ ਦਾ ਐਵੇਂ ਸੰਸਾ ਕਰੀ ਜਾਨੀ ਐ, ਉਹ ਜ਼ਮੀਨ ਕਿੱਧਰ ਜਾਂਦੀ ਹੈਗੀ?
ਅੱਛਾ, ਨਾ ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਤੇ ਸਾਨੂੰ ਬਾਹਲੀ ਕਾਹਲ ਹੋਈ ਪਈ ਆ, ਮੈਨੂੰ ਐ ਸੀਗਾ ਵੀ ਕਿਤੇ ਹਰਪ੍ਰੀਤ ਨੇ ਤਾਂ ਹੀ ਅੱਜ ਫੋਨ ਲਾਇਆ।
ਤੂੰ ਹੁਣ ਮੈਨੂੰ ਐਂ ਦੱਸ, ਤੈਨੂੰ ਬਾਈ ਨੇ ਜ਼ਮੀਨ ਬਾਰੇ ਕੀ ਕਿਹਾ?
ਹਾਂ।
ਸੱਚੀ ਸੱਚੀ ਗੱਲ ਦੱਸੀ, ਝੂਠ ਨਾ ਬੋਲੀ।
ਨਾ ਬਈ, ਮੈਂ ਤੈਨੂੰ ਸੱਚੀ ਗੱਲ ਦੱਸਾਂ ਨਾ, ਉਹਨਾਂ ਕੋਲੇ ਤਾਂ ਮੈਂ ਜ਼ਮੀਨ ਦੀ ਗੱਲ ਹੀ ਨਹੀਂ ਛੇੜੀ। ਤੈਨੂੰ ਪਤਾ ਛੇ ਕਿੱਲੇ ਬਣਦੇ ਨੇ, ਵੱਡੇ ਵੱਡੇ ਬੇਈਮਾਨ ਹੋ ਜਾਂਦੇ ਨੇ, ਫਿਰ ਉਹ ਕਿਹਦਾ ਵਿਚਾਰਾ ਹੈਗਾ।
ਚਲੋ ਉਹ ਤਾਂ ਗੱਲ ਠੀਕ ਹੈ।
ਪਰਦਾ ਹੀ ਰੱਖਿਆ ਚੰਗਾ। ਮੈਨੂੰ ਆਇਆ ਜਦੋਂ ਇੰਨੇ ਟਾਈਮ ਦਾ ਪਰਦਾ ਰੱਖ ਰੱਖਿਆ ਹਨਾ, ਤੇ ਫਿਰ ਹੁਣ ਕੀ ਹੁੰਦਾਗਾ, ਚੁੱਪ ਕਰਕੇ ਮੈਂ ਜ਼ਮੀਨ ਤੇਰੇ ਨਾਲ ਲਵਾ ਜੂੰਗੀ, ਐਵੇਂ ਬਾਹਲੀ ਗੱਲ ਦਾ ਆਪਾਂ ਰੌਲਾ ਹੀ ਨਹੀਂ ਪਾਉਂਦੇ।
ਚੱਲ ਠੀਕ ਹੈ ਭੈਣੇ, ਪੜਦਾ ਹੀ ਠੀਕ ਹੈ। ਹਾਂ
ਮੈਨੂੰ ਤਾਂ ਆਏ ਆ ਹੁਣ ਵੀ ਆਪਾਂ ਵਰਤਣ ਲੱਗ ਜਾਂਗੇ, ਜੇ ਇਹ ਜ਼ਮੀਨ ਦਾ ਪਤਾ ਲੱਗ ਗਿਆ ਨਾ ਕਿਤੇ ਆਪਣੀ ਉਹੀ ਗੱਲ ਵਰਤ ਵਰਤੇਵਾ ਸੰਨੀ ਨਾ ਰਹਿ ਜੇ।
ਭੈਣੇ ਇਹ ਤੇਰੀ ਨਾ, ਹਾਂ ਮਸਾਂ ਤਾਂ ਆਪਣਾ ਵਰਤੇਵਾ ਹੈ, ਕਿਤੇ ਫੇਰ ਨਾ ਹਨਾ ਪੰਗਾ ਪੈ ਜੇ ਜ਼ਮੀਨ ਜਾਇਦਾਦ ਪਿੱਛੇ।
ਹਾਂ, ਸਹੀ ਗੱਲ ਆ।
ਭੈਣੇ ਮੈਂ ਉਹਨੂੰ ਅੰਦਰੋਂ ਭੇਜਦਾ, ਮਤਲਬ ਅੰਦਰ ਹੀ ਬੈਠੀ ਹਰਪ੍ਰੀਤ ਤਾਂ ਪਤਾ ਨਹੀਂ ਤੈਂ ਹੀ ਮਾਰੀ ਜਾਂਦੀ ਸੀਗੀ।
ਮਾਰ ਦੇ ਬੋਲ ਹਰਪ੍ਰੀਤ ਨੂੰ, ਮੈਂ ਇੱਥੇ ਹੀ ਬੈਠੀ ਹੈਗੀ।
ਆ ਗਈ ਰਾਜਵੀਰ?
ਹਾਂ ਹਾਂ, ਆ ਗਈ। ਹਰਪ੍ਰੀਤ ਕਿਵੇਂ ਆ?
ਠੀਕ ਠਾਕ, ਵਧੀਆ, ਤੂੰ ਸੁਣਾ?
ਠੀਕ ਆ, ਵਧੀਆ।
ਬਹਿ ਜਾ। ਹੋਰ ਸਾਰੇ ਪਰਿਵਾਰ ਠੀਕ ਸੀ ਸਾਰਾ?
ਸਾਰੇ ਠੀਕ ਠਾਕ ਆ, ਵਧੀਆ।
ਬਾਈ ਠੀਕ ਹੈ? ਵਧੀਆ।
ਪੁੱਛਦੇ ਸੀਗੇ ਮੈਨੂੰ ਅੱਜ ਸਵੇਰੇ ਹੀ, ਕਹਿੰਦੇ ਕਿੱਥੇ ਜਾਨੀ ਆ।
ਹਾਂ,
ਮੈਂ ਉਹਨਾਂ ਕੋਲੇ ਹਜੇ ਨਾ ਗੱਲ ਨਹੀਂ ਕਰੀ, ਮੈਂ ਕਿਹਾ ਹਜੇ ਕਾਹਨੂੰ ਦੱਸਣਾਗਾ।
ਦੱਸ ਕੇ ਨਹੀਂ ਆਈ ਤੂੰ?
ਨਾ ਨਾ, ਮੈਂ ਤਾਂ ਦੱਸਿਆ ਨਹੀਂ ਹੈਗਾ।
ਅੱਛਾ, ਮੈਂ ਤਾਂ ਆਖ ਗਈ ਮਾਂ ਤੂੰ ਦੱਸ ਕੇ ਆਵੇਂ ਅੱਜ।
ਉਹ ਮੈਂ ਕਿਹਾ ਮੈਨੂੰ ਆਏ ਸੀਗਾ ਵੀ ਮੇਰੀ ਸੱਸ ਆਏ ਨਾ ਕਹਿ ਦੇ ਵੀ ਸੱਤ ਸਾਲ ਹੋ ਗਏ ਉਧਰ ਹੀ ਤਾਂ ਤੇਰੀ ਸਾਰ ਨਹੀਂ ਲਈ, ਵੀ ਤੂੰ ਹੁਣ ਕੀ ਲੈਣ ਜਾਨੀ ਆ।
ਮੈਂ ਚੱਲ ਹਾਂ।
ਮੈਂ ਕਿਹਾ ਹੌਲੀ ਹੌਲੀ ਦੱਸੂ ਇਹਨਾਂ ਨੂੰ।
ਚੱਲ ਫਿਰ ਉਹ ਤੇਰੀ ਮਰਜ਼ੀ ਹੈ ਹਨਾ।
ਹਾਂ,
ਅਗਲਾ ਐਵੇਂ ਐ ਕਹਿ ਦਿੰਦਾ ਨਾ ਵੀ ਸੱਤ ਸਾਲਾਂ ਦੇ ਤਾਂ ਤੇਰੇ ਪੇਕੇ ਕਿੱਥੇ ਸੀਗੇ, ਉਦੋਂ ਦੇ ਤਾਂ ਆਏ ਨਹੀਂ, ਅੱਜ ਤੂੰ ਪੇਕਿਆਂ ਵਾਲੀ ਆ ਗਈ।
ਤੇ ਹੋਰ ਹੁਣ ਤਾਂ ਹੀ ਫਿਰ ਮੈਂ ਡਰਦੀ ਨਹੀਂ ਨੀ ਗੱਲ ਜੀ ਕਰੀ। ਮੈਂ ਕਿਹਾ ਹੌਲੀ ਹੌਲੀ ਦੱਸ ਦੂੰਗੀ, ਇੱਕੇ ਦਮ ਕਾਹਨੂੰ ਦੱਸਣਾ ਇਹਨਾਂ ਨੂੰ।
ਬਾਈ ਕੋਲੇ ਜਮਾ ਤੂੰ ਕੋਈ ਗੱਲ ਨਹੀਂ ਕਰੀ, ਮੈਂ ਜਾ ਕੇ ਆਈ ਆਂ, ਮਿਲ ਕੇ ਆਈ ਆਂ?
ਐਂ ਤਾਂ ਮੈਂ ਉਹਨੂੰ ਦੱਸਤਾ ਸੀਗਾ ਵੀ ਮੈਂ ਗਈ ਸੀ ਆਪਦੀ ਸਹੇਲੀ ਨਾਲ ਭੋਗ ਤੇ, ਵੀ ਮੈਥੋਂ ਤਾਂ ਨਾ ਰਿਹਾ ਨਹੀਂ ਗਿਆ ਤੇ ਪਿੰਡ ਦੇਖ ਕੇ ਵੀ ਮੈਂ ਤਾਂ ਪਿੰਡ ਬੰਨੀ ਮੂੰਹ ਕਰ ਲਿਆ ਸੀਗਾ।
ਹਾਂ ਹਾਂ, ਅੱਛਾ
ਮੈਂ ਕਿਹਾ ਹਰਪ੍ਰੀਤ ਟੱਕਰ ਗਈ ਸੀ ਮੈਨੂੰ ਤੇ ਬੁਲਾ ਲਿਆ ਸੀ, ਵਧੀਆ ਗੱਲ ਕਰ। ਬਾਈ ਦਾ ਨਹੀਂ ਦੱਸਿਆ ਹੈਗਾ ਮੈਂ, ਨਾ ਹੀ ਉਹਦੇ ਕੋਲੇ ਮੈਂ ਗੱਲ ਕਰੀ ਆ ਵੀ ਮੈਂ ਘਰੇ ਗਈ ਸੀਗੀ।
ਅੱਛਾ।
ਚਲੋ ਉਹ ਕਹਿੰਦਾ ਐਂ ਤਾਂ ਕੀ ਹੁੰਦਾ, ਬੁੜੀਆਂ ਤੇ ਇੱਕ ਦੂਜੀ ਨੂੰ ਬੁਲਾ ਹੀ ਲੈਂਦੀਆਂ ਹੁੰਦੀਆਂ ਨੇ।
ਹਾਂ, ਐ ਤਾਂ ਫਿਰ ਬੰਦੇ ਨਾਲੇ ਹੁਣ ਬਾਈ ਨੂੰ ਵੀ ਆਏ ਐ ਵੀ ਸਾਰੀ ਉਮਰ ਟੁੱਟ ਕੇ ਤਾਂ ਨਹੀਂ ਬੈਠੇ ਰਹਾਂਗੇ, ਕਦੇ ਤਾਂ ਵਰਤਣ ਲੱਗਾਂਗੀ।
ਹਾਂ, ਤੇ ਹੋਰ ਹੁਣ
ਹੂੰ, ਤੇਰੇ ਬਾਈ ਤਾਂ ਨਾ ਹਜੇ ਵੀ ਕਦੇ ਕਦੇ ਦਿਮਾਗ ਤੇ ਚੜ ਜਾਂਦੀ ਉਹੀ ਗੱਲ।
ਨਾ ਬਾਈ ਹੁਣ ਦੱਸਦਾ ਸੀਗਾ ਮੈਨੂੰ।
ਹਾਂ,
ਚਲੋ ਤਾਂ ਛੱਡ, ਤੂੰ ਮੈਨੂੰ ਐਂ ਦੱਸ ਫੋਨ ਕਿਵੇਂ ਲਾਇਆ ਸੀਗਾ? ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਜ਼ਰੂਰੀ, ਵੀ ਕਹਿੰਦੀ ਅੱਜ ਹੀ ਅੱਜ ਹੀ ਆ।
ਫੋਨ ਤਾਂ ਮੈਂ
ਮੈਂ ਕਿਹਾ ਚੱਲ ਫਿਰ ਮੈਂ ਜਾ ਆਉਣੀ ਆ।
ਮੈਂ ਤਾਂ ਐਂ ਕਹਿੰਦੀ ਸੀ ਵੀ ਆਪਣੇ 'ਚ ਨਾ ਦੁਬਾਰੇ ਨਾ ਫਰਕ ਪੈ ਜੇ ਰਾਜਵੀਰ, ਕਿਤੇ ਉਹੀ ਗੱਲ ਤੇਰੇ ਸਹੁਰਿਆਂ ਨੂੰ ਪਤਾ ਲੱਗ ਜੇ ਜ਼ਮੀਨ ਦਾ।
ਹਾਂ, ਅੱਛਾ।
ਤੇ ਵੀ ਜੇ ਤੂੰ ਐਂ ਕਹਿੰਦੀ ਸੀ ਤੇਰੇ ਬਾਈ ਨੂੰ ਬਈ ਕਦੋਂ ਮਰਜ਼ੀ ਸੱਦ ਲਈ, ਜ਼ਮੀਨ ਕਰਾ ਲਈ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਜ਼ਮੀਨ ਦਾ ਪਰ ਕੰਮ ਨਿਮੇੜ ਹੀ ਦਿੰਦੀ।
ਹਾਂ, ਨਾ ਫਿਰ ਕੋਈ ਗੱਲ ਨਹੀਂ, ਉਹ ਤਾਂ ਆਪਾਂ ਦੇਖ ਲਾਂਗੇ। ਮੈਂ ਕਿਹਾ ਤਾਂ ਹੈਗਾ ਬਾਈ ਨੂੰ, ਬਾਈ ਤਾਂ ਕਹਿੰਦਾ ਮੈਨੂੰ ਕੋਈ ਕਾਹਲ ਨਹੀਂ ਹੈਗੀ ਜ਼ਮੀਨ ਦੀ।
ਹਾਂ, ਬਾਈ ਨੂੰ ਤਾਂ ਨਹੀਂ ਕਾਹਲ, ਮੈਂ ਤਾਂ ਐਂ ਕਹਿੰਦੀ ਆ ਵੀ ਆਪਣਾ ਰਿਸ਼ਤਾ ਬਣਿਆ ਰਹੇ।
ਰਿਸ਼ਤਾ ਤਾਂ ਦੇਖ ਹਰਪ੍ਰੀਤ,
ਹਾਂ, ਵੀ ਰਿਸ਼ਤਾ ਦੁਬਾਰੇ ਨਾ ਖਰਾਬ ਹੋਵੇ, ਜਿਵੇਂ ਪਹਿਲਾਂ ਲੋਕਾਂ ਨੇ ਉਂਗਲਾਂ ਲਾ ਲਾ ਪਹਿਲਾਂ ਬਥੇਰਾ ਕੁਛ ਕੀਤਾ। ਸੱਤ ਸਾਲ ਮੈਂ ਤੈਨੂੰ ਦੱਸਾਂ ਉਂਗਲਾਂ ਹੀ ਲਾਈਆਂ ਸਾਡੇ ਤੇਰੇ ਨੇ ਤੇਰੇ ਬਾਈ ਦੇ, ਨਹੀਂ ਅਸੀਂ ਤੇਰੇ ਕੋਲੇ ਉਹਦੀ ਜਾਨ ਆਉਣ ਲੱਗ ਜਾਂਦੇ।
ਉਹ ਤਾਂ ਗੱਲ ਖਰ ਤੇਰੀ ਠੀਕ ਹੈ।
ਹਾਂ, ਮੈਂ ਹੁਣ ਐਂ ਕਹਿੰਦੀ ਸੀ ਵੀ ਜੇ ਤੂੰ ਜ਼ਮੀਨ ਨਾ ਕਰਾ ਦੇ, ਅਸੀਂ ਤੇਰੇ ਕੋਲੇ ਆਉਣ ਜਾਣ ਲੱਗ ਜੀਏ, ਤੇਰੇ ਸਹੁਰਿਆਂ ਨੂੰ ਵੀ ਪਤਾ ਲੱਗ ਜੇ ਵੀ ਹਾਂ ਇਹਦੇ ਪੇਕੇ ਹੈਗੇ ਨਾ।
ਮੈਂ ਤਾਂ ਨਾ ਹੁਣ ਐਂ ਕਿ
ਨਾਲੇ ਮੈਂ ਐਂ ਕਹਿੰਦੀ ਸੀ ਵੀ ਉਹੀ ਗੱਲ ਆ, ਕਿੰਨਾ ਕੁ ਚਿਰ ਐ ਨਿੱਧਰੀ ਬੈਠੀ ਰਹੇਂਗੀ ਪੇਕਿਆਂ ਨੂੰ, ਨਹੀਂ ਤੈਨੂੰ ਸਾਰਾ ਸਮਾਨ ਦੇ ਆਉਂਦੇ ਸੀ।
ਸਮਾਨ ਕਿਵੇਂ?
ਸਮਾਨ ਮੈਂ ਤੇਰੇ ਬਾਈ ਨਾਲ ਕਰੀ ਸੀ ਗੱਲ।
ਅੱਛਾ।
ਹੁਣ ਜਿਵੇਂ ਕੁੜੀਆਂ ਨੂੰ ਦਿੰਦੇ ਹੁੰਦੇ ਰਾਜਵੀਰ, ਅਸੀਂ ਐਂ ਦੱਸ ਤੂੰ ਲੈ ਕੇ ਕੀ ਗਈ ਐ? ਕੱਲੀ ਗਈ ਸੀ ਤੂੰ ਤਾਂ ਇੱਕ ਬੈਗ ਲੈ ਕੇ ਗਈ ਸੀ ਆਦਾ ਕੱਪੜਿਆਂ ਵਾਲਾ।
ਲੈ ਕੇ ਤਾਂ ਮੈਂ ਕੀ ਜਾਣਾ ਸੀਗਾ, ਜੇ ਤਾਂ ਉਹੀ ਗੱਲ ਮੈਂ ਵਿਆਹ ਕਰਾਇਆ ਹੁੰਦਾ ਚਾਵਾਂ ਲਾਡਾਂ ਨਾਲ, ਫਿਰ ਤਾਂ ਬਈ ਸਭ ਕੁਛ ਹੀ ਛੱਡ ਕੇ ਆਉਂਦੇ।
ਫੇਰ ਹਾਂ
ਹੁਣ ਜਿਹੇ ਜਿਹਾ ਮੈਂ ਕਰਿਆ ਸੀਗਾ ਉਹੋ ਜਿਹਾ ਮੇਰਾ ਹੋ ਗਿਆ।
ਦੇਖ ਭਾਈ, ਮੇਰੇ ਤਾਂ ਉਹੀ ਗੱਲ, ਜੇ ਮੈਂ ਰਾਤ ਨੂੰ ਪੈ ਜਾਣੀ ਹੈ ਨਾ, ਮੇਰੇ ਤਾਂ ਉਹੀ ਗੱਲ ਤਾਈ ਦੇ ਬੋਲ ਨਾ ਮੇਰੇ ਤਾਂ ਕੰਨਾਂ 'ਚ ਗੂੰਜਦੇ, ਜਿਹੜਾ ਮੈਨੂੰ ਤਾਈ ਕਹਿ ਕੇ ਗਈ ਹੈ। ਤਾਈ ਮੈਨੂੰ ਕਹਿੰਦੀ ਨਾ ਐਂ ਕਰੀ, ਕਹਿੰਦੀ ਹੁਣ ਕਹਿੰਦੀ ਟਰੱਕ ਭਰ ਕੇ ਸਮਾਨ ਦਾ ਦੇ ਦੀ। ਹੁਣ ਤਾਈ ਨੂੰ ਦਿਖਾਉਣਾ, ਹੁਣ ਤੈਨੂੰ ਟਰੱਕ ਭਰ ਕੇ ਸਮਾਨ ਦਾ ਦੇਵਾਂਗੇ। ਦੇਖ ਬੈੱਡ, ਹਾਂ ਤਾਈ ਕਹਿੰਦੀ ਸੀ ਬੈੱਡ ਹੋ ਗਏ, ਸੋਫੇ ਹੋ ਗਏ ਤੇ ਸਾਰਾ ਆਪਦਾ ਪੇਟੀ ਨਮਾਰੀ।
ਅੱਛਾ, ਤਾਈ ਕਹਿੰਦੀ ਸੀਗੀ? ਅੱਛਾ।
ਤੇ ਹੁਣ ਤੈਨੂੰ ਪਤਾ ਹੀ ਹੈ ਬੇਬੇ ਦੀ ਪੇਟੀ ਭਰੀ ਪਈ ਹੈ ਸਮਾਨ ਦੀ, ਤੇਰਾ ਬਣਾ ਕੇ ਕੱਲੀ ਤੂੰ ਸੀਗੀ।
ਚਲੋ ਉਹ ਤਾਂ ਐਂ ਕਹਿੰਦੀ ਸੀ ਮੈਂ ਹਰਪ੍ਰੀਤ, ਸਮਾਨ ਤਾਂ ਚੱਲ ਮੈਂ ਬਣਾ ਰੱਖਿਆਗਾ ਥੋੜਾ ਘਣਾ, ਕੁਛ ਮਾੜੀਆਂ ਮੋਟੀਆਂ ਚੀਜ਼ਾਂ ਹੀ ਹੈ ਨਹੀਂ ਮੇਰੇ ਕੋਲੇ, ਐਂ ਤਾਂ ਹੈਗਾ ਸਮਾਨ ਸਾਰਾ।
ਹੂੰ ਦੇਖ ਜੇ ਮੈਂ ਤੈਨੂੰ ਦੱਸਾਂ, ਜਿਹੜਾ ਤੂੰ ਸਮਾਨ ਬਣਾਈ ਬੈਠੀ ਨੂੰ ਆਪਦੇ ਕੋਲੋਂ ਬਣਾਇਆ, ਉਹ ਤੇਰੇ ਪੇਕਿਆਂ ਦਾ ਨਹੀਂ ਵੱਜਦਾ।
ਮੈਨੂੰ ਤਾਂ ਦੇਖ ਇੰਨੀ ਕਾਹਲ ਨਹੀਂ ਹੈਗੀ ਸਮਾਨ ਦੀ। ਹਾਂ, ਇਹ ਤਾਂ ਗੱਲ ਹੈਗੀ ਆ, ਸਮਾਨ ਤਾਂ ਮੇਰੀ ਸੱਸ ਦਾ ਹੀ ਵੱਜਦਾ ਉਹ।
ਹਾਂ ਤੇ ਫਿਰ ਉਸ ਵੱਜੂਗਾ ਤਾਂ ਸੱਸ ਦਾ ਨਾ। ਤੇਰੀ ਸੱਸ ਐਂ ਵੀ ਕਹੂਗੀ ਜੇ ਗੁਆਂਢ ਗੁਆਂਢ ਆ ਗਿਆ ਵੀ ਭਾਈ ਅਸੀਂ ਲਿਆ ਕੇ ਦਿੱਤਾ ਹਾਂ, ਤੇ ਜਦੋਂ ਅਸੀਂ ਸਮਾਨ ਦੇ ਕੇ ਆਏ, ਫਿਰ ਤੇਰੀ ਸੱਸ ਐਂ ਕਹਿ ਕੇ ਦਿਖਾਵੇ ਵੀ ਅਸੀਂ ਲਿਆ ਕੇ ਦਿੱਤਾ।
ਹਾਂ। ਫੁੱਲਣਾ ਗੁੱਸਾ ਤਾਂ ਬਥੇਰਾ ਆਉਂਦਾ ਹੈ, ਜਦੋਂ ਕੋਈ ਆ ਕਰ ਜਾਂਦਾ ਰਿਸ਼ਤੇਦਾਰ ਭੈਣ ਭਾਈ ਕੋਈ ਵੀ ਆਂਢ ਗੁਆਂਢ ਚੋਂ, ਬਥੇਰਾ ਮੇਰੀ ਸੱਸ ਤਾਂ ਆਹੀ ਗੱਲ ਕਹਿੰਦੀ ਆ, ਇਹਦਾ ਵਿਚਾਰੀ ਦਾ ਕੋਈ ਹੈ ਹੀ ਨਹੀਂ, ਅਸੀਂ ਲਿਆ ਕੇ ਦੇਣੀ ਹੈ ਚੀਜ਼, ਕੋਈ ਵੀ ਚੀਜ਼ ਆ, ਹਾਈ ਗੱਲ ਕਹਿੰਦੀ ਆ।
ਹਾਂ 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 ਫੇਰ ਹੂੰ
ਫਿਰ ਮੈਨੂੰ ਹਰਖ ਜਿਹਾ ਚੜਦਾ ਗੱਲ ਦਾ ਵੀ ਮੇਰਾ ਹੈ ਕਿਉਂ ਨਹੀਂ, ਸਭ ਕੁਝ ਹੀ ਹੈਗਾ।
ਹਾਂ ਫੇਰ ਕੀ ਹੋ ਗਿਆ ਜੇ ਮੇਰੇ ਤੋਂ ਗਲਤੀ ਹੋ ਗਈ ਕਹੇ, ਹੁਣ ਸਾਰੀ ਉਮਰ ਉਹੀ ਗੱਲ, ਗਲਤੀ ਉਹੀ ਤਾਂ ਨਹੀਂ ਚੱਕੀ ਜਾਣੀ ਤੇਰੀ।
ਹਾਂ। ਚੱਲ ਕੋਈ ਨਹੀਂ, ਮੈਂ ਜ਼ਮੀਨ ਦਾ ਵੀ ਕਿਹਾ ਬਾਈ ਨੂੰ, ਤੇ ਮੈਂ ਨਾ ਬਸ ਥੋੜੇ ਦਿਨਾਂ ਤੱਕ ਲਹਾ ਦਿੰਨੀ ਆ।
ਹਾਂ ਚਲੋ ਉਹ ਤਾਂ ਤੇਰੀ ਮਰਜ਼ੀ ਹੈ, ਕਦੋਂ ਮਰਜ਼ੀ ਕਰ ਲਈ, ਅਸੀਂ ਕੋਈ ਤੇਰੇ ਨਾਲ ਨਾ ਤਾਂ ਧੱਕਾ ਕਰਦੇ ਆ ਤੇਰੇ ਨਾਲ ਨਾ ਤੇਰੀ ਬਾਕੀ ਸਿਰੇ।
ਹਾਂ। ਚਲੋ ਤਾਂ ਦੇਖ ਸਾਡੀ ਦੋਨੇ ਭੈਣ ਭਾਈਆਂ ਦੀ ਗੱਲ ਹੈਗੀ।
ਮੈਂ ਤਾਂ ਤੇਰੇ ਬਾਈ ਨੂੰ ਐਵੇਂ ਗੱਲ ਮੁਕਾਤੀ ਸੀ, ਭਾਵੇਂ ਤੂੰ ਜ਼ਮੀਨ ਆਪਦੇ ਨਾਂ ਹੀ ਰੱਖ ਲੈ, ਸਾਨੂੰ ਕੋਈ ਲੋੜ ਨਹੀਂ ਜ਼ਮੀਨ ਦੀ। ਜੇ ਤੇਰੇ ਸਹੁਰਿਆਂ ਨੂੰ ਪਤਾ ਲੱਗ ਗਿਆ, ਦੇਖੀ ਜੋ ਭਈ ਜਦੋਂ ਚੰਗੇ ਹੋਏ ਸਾਡੇ ਨਾਲ ਵਰਤਣਾ ਹੋਇਆ ਸਾਨੂੰ ਜ਼ਮੀਨ ਦੇ ਦੇਣਗੇ, ਨਹੀਂ ਲੈ ਜਾਣਗੇ। ਫਿਰ ਸਮਾਨ ਤਾਂ ਸਾਡਾ ਫਰਜ਼ ਬਣਦਾ ਨਾ ਜੇ ਤੂੰ ਆਉਣ ਜਾਣ ਲੱਗ ਗਈ।
ਨਹੀਂ, ਜ਼ਮੀਨ ਤਾਂ ਦੇਖ ਮੈਂ ਬਾਈ ਦੇ ਨਾਂ ਹੀ ਲਹਾਉਂਗੀ, ਉਹਨਾਂ ਨੂੰ ਤਾਂ ਨਹੀਂ ਮੈਂ ਦਿੰਦੀ ਹੈਗੀ ਜ਼ਮੀਨ। ਦੇਖ ਜ਼ਮੀਨ ਤਾਂ ਮੇਰੇ ਭਰਾ ਦੀ ਰਹੂਗੀ। ਜਦੋਂ ਉਹੀ ਗੱਲ ਸਾਰੀ ਮੇਰ ਤੇਰੇ ਜੇ ਮੇਰਾ ਵਿਆਹ ਕਰਦੇ ਚਾਰ ਦਿਨਾਂ ਨੂੰ ਮੇਰੇ ਮਗਰ ਰੁਪਈਏ ਚਾਰ ਰੁਪਈਏ ਲਾਉਂਦਾ, ਫਿਰ ਕਿਹੜਾ ਮੈਂ ਤੋਂ ਹਿੱਸਾ ਵਟਾ ਕੇ ਲੈ ਜਾਂਦੀ। ਉਹ ਹੁਣ ਕਿਹੜਾ ਮੇਰੇ ਨਾਲ ਫਰਕ ਰੱਖੂਗਾ ਕਿਸੇ ਗੱਲ ਦਾ ਇਹ।
ਹਾਂ ਨਾਲੇ ਫਿਰ ਐਂ ਕਰ ਲਾਂਗੇ ਵੀ ਉਹ ਵੀ ਤੇਰੇ ਤੇ ਅਸੀਂ ਪੈਸੇ ਲਾਉਂਦੀ, ਅਸੀਂ ਪੈਸੇ ਕਰਾ ਦਾਂਗੇ ਤੇਰੇ ਨਾਲ ਪੰਜ ਲੱਖ ਰੁਪਈਆ ਕਰਾ ਦਾਂਗੇ।
ਨਾ ਨਾ ਕੋਈ ਨਹੀਂ, ਪੈਸਾ ਨਾਲ ਤਾਂ ਨਹੀਂ ਵਰਤਣਾ ਹੈਗਾ, ਨਾਲੇ ਜ਼ਮੀਨਾਂ ਨਾਲ।
ਨਹੀਂ ਫੇਰ ਵੀ ਆਏ ਐ, ਹੁਣ ਤੇਰੇ ਪੰਜ ਲੱਖ ਰੁਪਈਆ ਖਾਤੇ 'ਚ ਪਿਆ ਹੋਊ ਹੈ, ਤੇ ਨਾਲੇ ਤੈਨੂੰ ਸਾਰਾ ਦੇਵਾਂਗੇ ਸਮਾਨ। ਕੱਲ ਨੂੰ ਤੇਰੀ ਸੱਸ ਨੂੰ ਤੂੰ ਕਹੇਂਗੀ ਤਾਂ ਹੈਗੀ ਵੀ ਮੇਰੇ ਪੇਕੇ ਹੈਗੇ, ਆਹ ਦੇਖ ਲੈ, ਆਹ ਨੇ ਮੇਰੇ ਪੇਕੇ।
ਚਲੋ ਤਾਂ ਜਦੋਂ ਤੁਸੀਂ ਵਰਤਣ ਲੱਗੇ, ਆਉਣ ਜਾਣ ਲੱਗੇ, ਅਗਲੀ ਦੇ ਆਪੇ ਹੀ ਕੰਨ ਖੁੱਲ ਜਾਣਗੇ, ਸਾਰਾ ਕੁਝ ਆਪੇ ਹੀ ਹੋ ਜਾਊਗਾ।
ਹਾਂ ਹੂੰ ਹੁਣ ਮੈਨੂੰ ਐ ਦੱਸ, ਜੇ ਅਸੀਂ ਪੈਲਸ ਕਰਦੇ, ਪੈਲਸ ਤੇ ਸਾਡਾ ਅਮ, ਕਿੰਨਾ ਲੱਗਦਾ, ਵਿਆਹ ਤੇ ਕਿੰਨਾ ਲੱਗਦਾ?
ਹਾਂ।
ਘੱਟ ਤੋਂ ਘੱਟ ਆਪਣਾ ਪੰਦਰਾਂ ਵੀਹ ਲੱਖ ਰੁਪਈਆ ਲੱਗਦਾ। ਹੁਣ ਫਿਰ ਅਸੀਂ ਕਿੰਨਾ ਕੁ ਦੇ ਦਾਂਗੇ? ਜੇ ਉਹੀ ਗੱਲ ਲੱਖ ਰੁਪਈਏ ਤੈਨੂੰ ਸਮਾਨ ਦੇ ਦਾਂਗੇ, ਪੰਜ ਲੱਖ ਤੇਰੇ ਨਾਂ ਕਰਾ ਦਾਂਗੇ, ਛੇ ਲੱਖ ਹੀ ਹੋਇਆ ਨਾ।
ਅੱਛਾ।
ਹਾਂ ਹਾਂ ਹਾਂ
ਹਾਂ, ਉਹ ਤਾਂ ਗੱਲ ਤੇਰੀ ਠੀਕ ਆ, ਖਰਚਾ ਤਾਂ ਭਾਈ ਦੇਖ ਫਿਰ ਹੁੰਦਾ ਹੀ ਆ। ਫਿਰ ਮੈਂ ਜ਼ਮੀਨ ਮੰਗਦੀ ਵੀ ਨਹੀਂ ਸੀ ਸੋਹਣੀ ਲੱਗਦੀ ਨਾ।
ਹਾਂ ਫਿਰ ਉਹ ਜੇ ਉਹੀ ਗੱਲ ਆ, ਜੇ ਅਸੀਂ ਛੇ ਲੱਖ ਰੁਪਈਆ ਲਾ ਦਿਆਂਗੇ, ਤੇਰੇ ਨਾਂ ਵੀ ਛੇ ਕਿੱਲੇ ਜ਼ਮੀਨ ਦੇ।
ਚੱਲ ਤੂੰ ਹੁਣ ਬਸ ਆਹੀ ਗੱਲ ਕਰਨੀ ਸੀ ਮੇਰੇ ਨਾਲ। ਹਾਂ।
ਤੇ ਚੱਲ ਫਿਰ ਮੈਂ ਚਾਹ ਬਣਾਉਣੀ ਆ ਹੁਣ।
ਧਰ ਰੱਖੀ ਆ ਮੈਂ ਚਾਹ ਤਾਂ ਧਰਤੀ ਸੀ।
ਚੱਲ ਤੂੰ ਬਣਾ ਲਾ ਚਾਹ, ਜਾਣਾ ਫਿਰ ਮੈਂ ਵੀ ਬਾਹਲਾ ਟਾਈਮ ਮੈਂ ਵੀ ਨਹੀਂ ਖੜ ਸਕਦੀ ਆ, ਆਖਣਗੇ ਲੈ ਹੁਣ ਜੇ ਤਾਂ ਘਰੇ ਪਤਾ ਹੁੰਦਾ।
ਰਹਿ ਜਾਣਾ ਅੱਜ, ਐਂ ਕਿਉਂ ਕਰਦੀ ਐ ਤੂੰ? ਐਂ ਕਹਿ ਦੀ ਵੀ ਮੈਂ ਉਹਦੀ ਸਹੇਲੀ ਕੋਲੇ ਰਾਤ ਕੱਟੇ ਹੀ, ਮਾੜਾ ਮੋਟਾ ਬਹਾਨਾ ਮਾਰਦੀ।
ਆਏ ਨਹੀਂ ਹਰਪ੍ਰੀਤ ਗੱਲਾਂ ਚੱਲਦੀਆਂ ਹੁੰਦੀਆਂ ਵੀ ਸਹੇਲੀ ਕੋਲੇ ਰਾਤ ਕੱਟੇ, ਇਹਦਾ ਕੀ ਮਤਲਬ ਹੋਇਆ? ਹੁਣ ਜੇ ਤਾਂ ਮੈਂ ਘਰੇ ਦੱਸ ਕੇ ਆਈ ਹੁੰਦੀ ਸਮਾਰ ਕੇ, ਫਿਰ ਤਾਂ ਮੈਂ ਰਹਿ ਜਾਂਦੀ।
ਚੱਲ ਚੰਗਾ ਫਿਰ, ਚੰਗਾ ਫਿਰ ਮੈਂ ਕਰਦੀ ਆ ਚਾਹ। ਤੇਰਾ ਬਾਈ ਨਾ ਮੈਨੂੰ ਲੱਗਦਾ ਦੁਕਾਨ ਤੇ ਵਗ ਗਿਆ ਸਮਾਨ ਲੈਣ।
ਠੀਕ ਹੈ, ਚੰਗਾ ਕਰ ਲਾ ਤੂੰ ਚਾਹ।
ਹਾਂ, ਮੈਂ ਚਾਹ ਲੈਣੀ ਬਣਾ ਕੇ।
ਆ ਕੀ ਲਈ ਆਉਣਾ ਭਾਈ, ਵਾਲੀ ਵੱਡਾ ਫਲਾਫਾ ਜਿਹਾ ਲਈ ਆਉਣਾ, ਕਿਵੇਂ ਕੋਈ ਸੇਵ ਜੇ ਹੁੰਦੇ ਨੇ, ਕੀ ਇਹ ਏਡਾ?
ਉਹ ਤਾਈ ਤੈਨੂੰ ਮੈਂ ਕੀ ਦੱਸਾਂ, ਇਹ ਤਾਂ ਨਾ ਮੈਂ ਸਮੋਸੇ ਲਿਆਏ ਸੀ ਨਾ ਬ੍ਰੈਡ ਜੇ।
ਅੱਛਾ, ਕਿਹਦੀ ਖਾਤਰ ਲਿਆ ਭਾਈ?
ਤਾਈ ਮੈਂ ਤੈਨੂੰ ਹੁਣ ਕੀ ਦੱਸਾਂ, ਮੇਰੀ ਭੈਣ ਹੀ ਆਈ ਸੀ ਰਾਜਵੀਰ, ਇੱਕ ਦਿਨ ਵਿਚਾਰੀ ਪਹਿਲਾਂ ਆ ਗਈ ਸੀ, ਉਹਦੇ ਦੇਖ ਲੈ ਉਹਦੇ ਤਾਂ ਮੈਂ ਉਹਨੂੰ ਪੁੱਠਾ ਜਿਹਾ ਵੀ ਬੋਲਿਆ, ਮੈਥੋਂ ਵੀ ਗਲਤੀ ਹੋ ਗਈ, ਮੈਥੋਂ ਐਵੇਂ ਪੁੱਠਾ ਜਿਹਾ ਬੋਲਿਆ ਗਿਆ।
ਰਾਜਵੀਰ।
ਤੇ ਉਹ ਵਿਚਾਰੀ ਆਈ ਸੀਗੀ, ਹੁਣ ਮੈਂ ਕਿਹਾ ਚੱਲ ਫਿਰ ਵੀ ਧੀ ਐ ਇਸ ਘਰ ਦੀ ਹਨਾ, ਵੀ ਕਿੰਨਾ ਕੁ ਚਿਰ।
ਪਤਾ ਤਾਂ ਮੈਨੂੰ ਵੀ ਹੈਗਾ ਸੀ ਵੀ ਰਾਜਵੀਰ ਆ ਰਹੀ ਹੈ, ਮੈਂ ਵੀ ਪਿੰਡ ਕੰਨੋਂ ਹੀ ਆਈਆਂ ਦੇਖ ਕੇ ਗੇੜਾ ਸਾਰੇ, ਤੇ ਲੋਕ ਇੰਨੀ ਚਰ ਚਰ ਕਰੀ ਜਾਂਦੇ ਨੇ, ਕਹਿੰਦੇ ਇਹਨਾਂ ਨੇ ਲ- ਕੱਢ ਕਿੱਦਾਂ ਦੀ ਕੱਢੀ ਕੱਢੀ, ਹੁਣ ਫੇਰ ਘਰੇ ਬਾੜ ਲਈ ਦੁਬਾਰੇ।
ਨਾ ਤਾਈ ਸੱਚਮੁੱਚ ਹੀ ਕਹਿੰਦੇ ਲੋਕ ਕਹਿੰਦੇ ਆ?
ਸੱਚ ਮੁੱਚ ਹੈ ਭਾਈ, ਨਾ ਮੈਂ ਜਮਾਂ ਕੰਨੀ ਸੁਣ ਕੇ ਆਈਆਂ, ਦਸ ਬੁੜੀਆਂ ਤਾਂ ਮੇਰੇ ਕੋਲੇ ਖੜੀਆਂ ਨੇ, ਦਸਾਂ ਨੇ ਮੈਨੂੰ ਇਹੀ ਬਹੁ ਕਰੇ। ਕਿੰਨੇ
ਤਾਈ ਊਂ ਤਾਂ ਮੈਂ ਭੈਣ ਨੂੰ ਵੀ ਗੱਲ ਜੀ ਕਰੀ ਸੀ, ਮੈਂ ਕਿਹਾ ਭੈਣ ਜਦੋਂ ਤੂੰ ਹੁਣ ਆਈ ਆ ਤੈਨੂੰ ਕੋਈ ਟੱਕਰਿਆ ਤਾਂ ਨਹੀਂ? ਉਹ ਕਹਿੰਦੀ ਮੈਨੂੰ ਤਾਂ ਬਸ ਕੱਲੀ ਐ ਤਾਈ ਟੱਕਰੀ ਸੀਗੀ। ਮੈਂ ਕਿਹਾ ਤੂੰ ਟੱਕਰਿਆ, ਕੋਈ ਹੋਰ ਟੱਕਰੀ ਹੋਊ ਤਾਈ।
ਕੋਈ ਹੋਰ ਟੱਕਰਿਆ ਹੋਊ ਭਾਈ, ਟੱਕਰਿਆ ਤਾਂ ਭਾਈ ਕਿਵੇਂ ਨਾ ਹੋਵੇ।
ਹਾਂ ਕਿ ਹੋਰ ਤਾਂ ਮੈਨੂੰ ਕੋਈ ਟੱਕ-
ਹੁਣ ਦੇਖ ਆਪਣੇ ਉੱਥੋਂ ਆਪਾਂ ਕਦੇ ਅੱਡੇ ਤੋਂ ਉੱਤਰ ਜਾਂਦੇ ਆ, ਆਪਾਂ ਨੂੰ ਕਿੰਨੇ ਜਣੇ ਟੱਕਰਦੇ ਨੇ।
ਹਾਂ ਤਾਈ ਹੁਣ ਸਾਰੇ ਪਿੰਡ ਵਿੱਚ ਦੀ ਆਉਣਾ ਪੈਂਦਾ ਹੈਗਾ।
ਸਾਰਾ ਪਿੰਡ ਵੀ ਦੀ ਕਦੇ ਆਪਾਂ ਅੱਡੇ ਤੋਂ ਆਉਣੇ, ਸਾਰੇ ਪਿੰਡ ਵੀ ਦੀ ਆਪਾਂ ਲੰਘ ਕੇ ਆਉਣੇ ਆ, ਆਪਾਂ ਨੂੰ ਹਰੇਕ ਬੰਦਾ ਦੇਖਦਾ ਵੀ ਇਹ ਗਰਾਉਂ ਆਇਆ ਹੈਗਾ। ਹੁਣ ਉਹੀ ਗੱਲ ਰਾਜਵੀਰ ਦੀ ਆ, ਹੁਣ ਸਾਰੇ ਪਿੰਡ ਨੇ ਦੇਖੀ ਆ ਉੱਥੋਂ ਆਉਂਦੀ।
ਉਹ ਤਾਈ ਹੁਣ ਕੀ ਕਰੀਏ ਫਿਰ, ਅਸੀਂ ਵੀ ਹੁਣ ਬਸ ਹਾਨੀ ਸਾਰ ਨੂੰ ਜਦੋਂ ਆਪ ਹੀ ਉਹ ਆ ਗਈ, ਅਸੀਂ ਕਿਹੜਾ ਜਾਣ ਲੱਗੇ ਸੀ ਉਹਦੇ ਕੋਲੇ, ਉਹ ਸਾਡੇ ਕੋਲੇ ਆਉਣ ਲੱਗ ਗਈ, ਹੁਣ ਅਸੀਂ ਕਿਵੇਂ ਧੱਕਾ ਦਈਏ ਉਹਨੂੰ।
ਆਉਣ ਤਾਂ ਲੱਗ ਗਈ ਭਾਈ, ਹਲਕੇ ਕੁੱਤੇ ਦਾ ਨਹੀਂ ਪਤਾ ਹੁੰਦਾ ਵੀ ਕਦੋਂ ਬੁਰਕ ਭਰ ਲੈ। ਮੈਂ ਤੈਨੂੰ ਦੱਸਾਂ ਗੱਲ, ਜੇ ਬੰਦੇ ਤੇ ਧੀਜੀ ਦਾ ਨਹੀਂ ਹੁੰਦਾ।
ਹਾਂ ਤਾਈ ਉਹ ਤਾਂ ਤੇਰੀ ਗੱਲ ਠੀਕ ਹੈ, ਉਹ ਸੱਪਾਂ ਨੂੰ ਦੁੱਧ ਪਿਆਉਣ ਵਾਲੀ ਗੱਲ ਹੁੰਦੀ ਹੈ।
ਹੁੰਦੀ ਐ ਨਾ।
ਚੱਲ ਕਰ।
ਨਾਲੇ ਫੇਰ ਭਾਈ ਹੁਣ ਤਾਂ ਤੁਹਾਡਾ ਮੋਹ ਹੋ ਗਿਆ ਇਹਨੂੰ ਸੱਤ ਸਾਲਾਂ ਮਗਰੋਂ, ਤੇ ਕੋਈ ਸੱਤ ਸਾਲ ਹੋ ਗਏ ਸੀ ਤੇ ਉਦੋਂ ਫੇਰ ਇਹ ਕਿੱਥੇ ਵਰਤਦੀ ਸੀ?
ਉਹ ਤਾਈ ਹੁਣ ਮੈਂ ਤੈਨੂੰ ਕੀ ਦੱਸਾਂ ਕਾਹਦੇ ਮੋਹ ਨੇ। ਉਹ ਮੇਰੀ ਮਾਂ ਜਦੋਂ ਮਰ ਗਈ ਸੀ ਨਾ, ਉਹ ਜ਼ਮੀਨ ਲੱਗ ਗਈ ਸੀ ਸਾਡੇ ਦੋਨਾਂ ਦੇ ਨਾਂ। ਉਹ ਹੁਣ ਐ ਲੀਲਾ ਪੇਪਾ ਜਿਹਾ ਕਰਕੇ ਉਹ ਜ਼ਮੀਨ ਲਹਾ ਲਈਏ, ਹੋਰ ਕਾਹਦੀਆਂ।
ਨਾ ਜ਼ਮੀਨ ਫਿਰ ਲੇਲਾ ਪੇਪਾ ਕਾਹਦਾ, ਜ਼ਮੀਨ ਫੇਰ ਥੋੜੀ ਕਿੱਧਰ ਜਾਊਗੀ? ਫੇਰ ਵੀ ਉਹੀ ਛੀ ਕਿੱਲੇ ਤੇਰੇ ਕੋਲੇ ਰਹਿਣਗੇ, ਛੀ ਤੇਰੇ ਆਪਦੇ ਛੀ ਉਹਦੇ ਵਾਲੇ, ਜਾਂਦੀ ਕਿਧਰੇ ਨਹੀਂ ਜ਼ਮੀਨ। ਐਵੇਂ ਜ਼ਮੀਨ ਦਾ ਮਾਰਾ ਨਾ ਕਿਤੇ ਕੋਈ, ਮੈਂ ਤੈਨੂੰ ਦੱਸਾਂ ਗੱਲ, ਝਾਫਿਆਂ ਦੀ ਬਾੜ ਚ ਵੜ ਜੀ।
ਹਾਂ ਉਹ ਤਾਂ ਤਾਈ ਗੱਲ ਤੇਰੀ ਠੀਕ ਹੈ, ਹੁਣ ਆਪਣੀ ਜ਼ਮੀਨ ਚ ਐ ਤਾਂ ਕੌਣ ਵੜਦਾ ਸੀਗਾ ਹਨਾ।
ਕੋਈ ਨਹੀਂ ਵੜਦਾ, ਐ ਕਿਸੇ ਦੀ ਨਿਆਸਤੀ ਹੁੰਦੀ ਵੀ ਕੋਈ ਦੂਜੇ ਦੇ ਵਾਹਨ ਚ ਵੜ ਜੇ, ਤੇ ਨਾ ਹੀ ਦੇਖੋ ਉਹ ਐ ਕਰੇ ਵੀ ਮੈਂ ਲੈ ਜਾ ਭਲਾ ਜਾ ਕੇ, ਫਿਰ ਉਹਨੇ ਭਲਾ ਹੋ ਕੀ ਕ- ਉੱਥੋਂ ਫਿਰ
ਹਾਂ ਨਾ ਲਿਜਾਊ ਤਾਂ ਐ ਤਾਂ ਫਿਰ ਜ਼ਮੀਨ ਚ ਕੌਣ ਵੜੂ, ਕੌਣ ਆਪਣੀ ਜ਼ਮੀਨ ਐ ਤਾਂ ਕੋਈ ਲੈ ਵੀ ਨਹੀਂ ਸਕਦਾ, ਐ ਕੌਣ ਲੈ ਲੂਗਾ।
ਕੋਈ ਨਹੀਂ ਲੈ ਸਕਦਾ। ਮੈਂ ਤੈਨੂੰ ਦੱਸਾਂ ਗੱਲ, ਜਮਾ ਨਾ ਘਰੇ ਵੜਨ ਦੇ, ਤੇ ਜੇ ਆ ਰਹੀ ਹੈ ਨਾ ਕੱਢ ਦੇ ਬਸ ਘੁੱਟ ਚਾਹ ਦੀ ਪਿਆ ਕੇ।
ਤਾਈ ਮੈਨੂੰ ਐਂ ਸੀਗਾ, ਮੈਂ ਕਿਹਾ ਤਾਂ ਲੈ ਲੋਕ ਤਾਂ ਮਹਾਂ ਕੀ ਕਹਿੰਦੇ ਹੋਣਗੇ ਗੱਲ ਕਰ ਹੁਣ ਮੈਨੂੰ ਆਹ ਗੱਲ ਦਾ ਕੀ ਪਤਾ ਸੀ ਵੀ ਲੋਕ ਸਾਨੂੰ ਹੁਣ ਇੰਨੀਆਂ ਜਿਹੀਆਂ ਗੱਲਾਂ ਕਹਿੰਦੇ ਨੇ। ਇਹ ਤਾਂ ਤਾਈ ਤੂੰ ਦੱਸ ਦਿੰਨੀ ਐ, ਸਾਨੂੰ ਤਾਂ ਕੋਈ ਦੱਸਦਾ ਵੀ ਨਹੀਂ।
ਤੁਹਾਡੇ ਦੱਸਦਾ ਕੌਣ ਆ ਭਾਈ, ਤੁਹਾਡੇ ਮੂੰਹ ਤੇ ਤਾਂ ਅਗਲਾ ਚੰਗਾ ਬਣ ਜਾਂਦਾ ਹੈਗਾ ਵੀ ਚਲੋ ਕੋਈ ਨਾ ਭਾਈ ਤੁਹਾਡੀ ਕੁੜੀ ਆ ਆ ਗਈ, ਤੇ ਤੂੰ ਮੈਂ ਕੋਲੇ ਅਗਲਾ ਕਰਦਾ ਚੁਗਲੀਆਂ ਵੀ ਦੇਖ ਲੈ ਹੁਣ ਵੱਡੇ ਹੇਜੀ ਹੋ ਗਏ, ਕੰਜਰ ਕਹਿੰਦੇ ਨੇ ਭਾਈ ਵੀ ਇਹਨਾਂ ਨੂੰ ਸ਼ਰਮ ਹੀ ਨਹੀਂ ਜਮੀ, ਇਹਨਾਂ ਨੇ ਦੁਬਾਰੇ ਘਰੇ ਵਾੜ ਲਈ।
ਹਾਂ, ਉਹ ਤਾਂ ਸਾਨੂੰ ਵੀ ਕੰਜਰ ਕਹਿੰਦੇ ਹੋਣਗੇ। ਹਾਂ ਵੀ ਵੀ ਉਹਦਾ ਉਹ- ਹਾਂ, ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ ਸੀ ਉਹਨਾਂ ਨੇ। ਲੋਕ ਤਾਂ ਹੀ ਕਹਿੰਦੇ ਵੀ ਨਹੀਂ ਧੀ ਭੈਣ ਉੱਡ ਗਈ ਸੀ, ਹੁਣ ਤੈਨੂੰ ਪਤਾ ਕੀ ਕੀ ਕੁਛ ਕਹਿੰਦੇ ਨੇ।
ਭਾਈ ਫਿਰ ਕਿੰਨੀ ਦੁਨੀਆ ਉਹ ਤਾਂ ਨਾ ਓਨੀ ਭਾਖਾ ਹੁੰਦੀ ਆ।
ਹਾਂ,
ਮੈਂ ਦੱਸਾਂ ਗੱਲ, ਕਿੰਨੀਆਂ ਮਰਜ਼ੀ ਗੱਲਾਂ ਸੁਣੀ ਚੱਲ, ਮੈਂ ਤਾਂ ਤੈਨੂੰ ਦੱਸ ਨਹੀਂ ਸਕਦੀ, ਲੋਕ ਤਾਂ ਬਾਹਲਾ ਪੁੱਠਾ ਬੋਲਦੇ ਆ ਸਾਨੂੰ।
ਫੇਰ ਤਾਈ ਮੈਂ ਤਾਂ ਲੈ ਕੇ ਹਾਂ ਗੱਲ 'ਚ ਸੋਚੀ ਨਹੀਂ ਸੀ। ਮੈਂ ਕਿਹਾ ਕਾਏ ਸਾਲ ਹੋ ਗਏ, ਮੈਂ ਕਿਹਾ ਜਦੋਂ ਹੁਣ ਆਪਾਂ ਗੱਲਾਂ, ਇਹ ਤਾਂ ਹਰਪ੍ਰੀਤ ਮੈਨੂੰ ਕਹਿ ਜਾਂਦੀ ਹੈ ਵੀ ਉਹ ਗੱਲ ਤੂੰ ਨਾ ਦਿਲ ਤੇ ਨਾ ਲਾਇਆ ਕਰ, ਗੱਲਾਂ ਨੂੰ ਭੁਲਾ ਦੇ। ਲੈ ਮੈਂ ਤਾਂ ਗੱਲਾਂ ਨੂੰ ਭੁਲਾ ਦੂੰਗਾ, ਲੋਕ ਨਹੀਂ ਭੁੱਲਣ ਦਿੰਦੇ।
ਲੋਕ ਨਹੀਂ ਭੁੱਲਣ ਦਿੰਦੇ, ਲੋਕ ਦਾ ਮੈਂ ਦੱਸਾਂ ਗੱਲ, ਵੱਡੇ ਤੇ ਉਦੋਂ ਜ਼ਿਆਦੇ ਨੂਨ ਭੁਗਦੇ ਨੇ ਵੀ ਚੰਗਾ ਆਪੇ ਉਹ ਹੋਣਗੇ, ਆਪੇ ਲੜੀ ਜਾਣਗੇ, ਆਪੇ ਸਭ ਕੁਝ ਕਰੀ ਜਾਣਗੇ।
ਹਾਂ, ਚਲ ਤਾਈ ਫਿਰ ਹੁਣ ਕੀ ਕਰੀਏ, ਕਿਰਾਂ ਤਾਂ ਹੁਣ ਚੱਲ ਆ ਗਈ, ਚਾਹ ਪਾਣੀ ਪਿਉਨੇ, ਫਿਰ ਕਰਦੇ ਆ। ਕੋਈ ਨਹੀਂ, ਮੈਂ ਹਰਪ੍ਰੀਤ ਨਾਲ ਗੱਲ ਕਰਦਾ।
ਮੈਂ ਤਾਂ ਉਹਦੇ ਹਰਪ੍ਰੀਤ ਨੂੰ ਵੀ ਆਖਿਆ ਸੀ ਕਿਤੇ ਪਹਿਲਾਂ ਆਈ ਆ, ਮੈਂ ਆਖਿਆ ਕਿਉਂ ਘਰੇ ਵਾੜੀ ਆ, ਮੈਨੂੰ ਕਹਿੰਦੀ ਤਾਈ ਤੂੰ ਉਂਗਲਾਂ ਲਾਉਣੀ ਆ, ਤੈਨੂੰ ਆਇਆ ਵੀ ਆਪਦੀ ਕਿਤੇ ਕੁੜੀ ਨਾਲ ਕਿਤੇ ਬਰਤਨ ਨਾ ਲੱਗ ਜਾਣ।
ਹਾਂ, ਹਰਪ੍ਰੀਤ ਨਾ ਉਹ ਤਾਈ ਤੈਨੂੰ ਤਾਂ ਉਹ ਬੜਾ ਬੁਰਾ ਸਮਝਦੀ ਆ ਹਰਪ੍ਰੀਤ।
ਮੇਰਾ ਪੁੱਠਾ ਉਹਨੇ ਸਮਝਿਆ ਕੰਮ,
ਮੈਂ ਹੁਣ ਤੇਰੇ ਕੋਲ ਜੋ ਤੂੰ ਮੇਰੇ ਮਨ ਦੀਆਂ ਗੱਲਾਂ ਦੱਸ ਦਿੰਦਾ, ਮੈਂ ਵੀ ਤੈਨੂੰ ਦੱਸ ਦਿੰਦਾ। ਉਹਦੇ ਕੋਲੇ ਕੋਈ ਗੱਲ ਨਾ ਦੱਸਿਆ ਕਰ, ਮੇਰੇ ਕੋਲੇ ਗੱਲ ਦੱਸਿਆ ਕਰ। ਇਹ ਤਾਂ ਬਾਹਲਾ ਪੁੱਠਾ ਚੱਲਦੀ ਐ।
ਪੁੱਠਾ ਚੱਲਦੀ ਆ ਭਾਈ। ਮੈਂ ਤਾਂ ਤੁਹਾਡੇ ਗੱਲ,
ਹਾਂ, ਮੈਨੂੰ ਪਤਾ ਮੈਂ ਤਾਈ ਆਪਣੀ ਆਪਾਂ ਨੂੰ ਸਕੇ, ਆਪਾਂ ਨੂੰ ਆਪਣੇ ਤੇ ਮਾੜੀ ਨਹੀਂ ਕਰਦੀ।
ਮੈਂ ਤਾਂ ਭਾਈ ਫਾਇਦੇ ਦੀ ਗੱਲ ਕਰਦੀ ਆਂਗੀ, ਉਹ ਆਪਦੇ ਜਾਨੀ ਸਮਝਦੀ ਆ ਪੁੱਠਾ ਵੀ ਪਤਾ ਨਹੀਂ ਤਾਈ ਸਾਡੀਆਂ ਵੀ ਚੁਗਲੀਆਂ ਕਰਦੀ ਆ।
ਹਾਂ ਹਾਂ ਤਾਈ, ਜਿਹੜੀਆਂ ਤੂੰ ਹੁਣ ਆਹ ਗੱਲਾਂ ਮੈਨੂੰ ਦੱਸੀਆਂ ਨੇ ਵੀ ਲੋਕ ਐ ਤਰਾਹਾ ਤਰਾਹਾ ਕਰਦੇ ਨੇ, ਹੋਰ ਮੈਨੂੰ ਗੱਲਾਂ ਇਹ ਕੌਣ ਦੱਸਦਾ ਸੀ?
ਹਾਂ, ਆਪਦਾ ਕਰਕੇ ਦੱਸੀਆਂ, ਜੇ ਮੇਰਾ ਮੱਚਿਆ ਤਾਂ ਮੈਂ ਤੁਹਾਨੂੰ ਦੱਸਿਆ।
ਤੂੰ ਆਪ ਦਾ ਕਰਕੇ ਦੱਸੀਆਂ ਮੈਨੂੰ। ਹਾਂ, ਤੈਨੂੰ ਗੁੱਸਾ ਆਇਆ, ਗੁੱਸਾ ਆਇਆ ਜਦੋਂ ਲੋਕਾਂ ਨੇ ਕਿਹਾ।
ਮੈਨੂੰ ਗੁੱਸਾ ਆਇਆ ਵੀ ਲੋਕ ਲਾ ਕਿਵੇਂ ਕਹਿੰਦੇ ਨੇ ਸਾਡਿਆਂ ਨੂੰ, ਫੇਰ ਵੀ ਆਪਦਾ ਖੂਨ ਹੈ ਭਾਈ, ਆਪਦੇ ਹੋਂਗੇ ਤਾਂ ਵੀ ਮੈਨੂੰ ਮੋਹ ਆਉਂਦਾਗਾ।
ਚੱਲ ਠੀਕ ਹੈ ਤਾਈ। ਹਾਂ, ਆਪਦਾ ਕਹਿੰਦੇ ਆਪਦਾ ਮਾਰੂ ਸਾਵੇਂ ਛੱਟੂਗਾ।
ਹਾਂ
ਚੰਗਾ ਤਾਈ, ਫਿਰ ਮੈਂ ਕਰਦਾ ਗੱਲ ਜਾ ਕੇ ਹਰਪ੍ਰੀਤ ਨਾਲ।
ਚੱਲ ਕਰ ਲਾ ਭਾਈ, ਕੀ ਕਹਿੰਦੀ ਹੈਗੀ।
ਉਹ ਤਾਈ ਦੀ ਗੱਲ ਤਾਂ ਲੈ ਸਹੀ ਹੈ ਹਨਾ। ਲੈ ਆਪਾਂ ਜ਼ਮੀਨ ਪਿੱਛੇ ਜ਼ਮੀਨ ਪਿੱਛੇ ਉਹਨੂੰ ਘਰੇ ਵਾੜ ਲਿਆ। ਲੈ ਕੀ ਗੱਲ ਸੀ, ਉਹ ਜ਼ਮੀਨ ਆਪਣੀ ਕਿੱਧਰ ਜਾਂਦੀ ਸੀਗੀ? ਉਹ ਆਪਣੇ ਦਿਮਾਗ 'ਚ ਤਾਂ ਹੋਰ ਹੀ ਉਹ ਹੋ ਗਿਆ। ਹਰਪ੍ਰੀਤ ਨੇ ਗੱਲਾਂ ਵਾੜੀਆਂ। ਉਹ ਆਪਣੇ ਮੈਨੂੰ ਪਟਵਾਰੀ ਨੇ ਕਿਹਾ ਸੀਗਾ ਵੀ ਆਪਾਂ ਹੋਰ ਕਿਸੇ ਨੂੰ ਖੜਾ ਲਾਂਗੇ ਕੁੜੀ ਇੱਥੇ ਬਣਾ ਕੇ ਤੇ ਜ਼ਮੀਨ ਤੇਰੇ ਨਾਲ ਲਵਾ ਦਿਆਂਗੇ। ਕੀ ਗੱਲ ਸੀਗੀ? ਲੈ ਜ਼ਮੀਨ 'ਚ ਕੋਈ ਜ਼ਰੂਰਤ ਸੀ ਕਿਸੇ ਦੀ ਵੀ ਜ਼ਮੀਨ 'ਚ ਕੋਈ ਵੜ ਜਾਂਦਾ? ਐਵੇਂ ਗੱਲਾਂ 'ਚ ਆ ਗਿਆ ਮੈਂ ਹਰਪ੍ਰੀਤ ਦੇ, ਐਵੇਂ ਨੂੰ ਘਰੇ ਵਾੜ ਲਿਆ। ਲੋਕਾਂ ਨੇ ਤਾਂ ਕਹਿਣੀ ਹੈ, ਇਹ ਤਾਂ ਵਿਚਾਰੀ ਤਾਈ ਸੀ ਆਪਦੀ ਦੱਸ ਗਈ, ਹੋਰ ਤਾਂ ਕੋਈ ਦੱਸਦਾ ਵੀ ਨਹੀਂ। ਜਾ ਕੇ ਮੈਂ ਹਰਪ੍ਰੀਤ ਨਾਲ ਗੱਲ ਕਰਦਾ ਵੀ ਇਹਨੂੰ ਪਿਆ ਕੇ ਨਾ ਚਾਹ ਕਿਹੜੇ ਸਮੋਸੇ ਨੂੰ ਪਰੇ ਘਰੋਂ ਕੱਢ ਦੇ ਨੂੰ, ਆਪਾਂ ਨੀ ਇਹਨੂੰ ਵਰਤ ਦੇ ਨਾ ਵਰਤੇਵਾ ਵਰਤੂਵਾ ਰੱਖਦੇ, ਜ਼ਮੀਨਾਂ ਜਮੂਨਾਂ ਦੇ ਮਸਲੇ ਆਪੇ ਹੱਲ ਹੋ ਜਾਣਗੇ।
ਕਿਹੜੇ ਵੇਲੇ ਹੋ ਗਏ ਲੈ ਸਮਾਨ ਲੈਣ ਗਏ ਨੂੰ, ਅਸੀਂ ਤਾਂ ਝਾਕੀ ਜਾਂਦੀਆਂ। ਕਿੱਥੇ ਵਗ ਗਿਆ ਸੀ?
ਉਹ ਕਿਹੜਾ ਸਮਾਨ ਆ?
ਹਾਂ ਲੈ ਫੜਾ ਨਾ ਚਾਹ ਫੜਾਉਣੀ ਆ ਕੁੜੀ ਨੂੰ।
ਮੈਂ ਮੇਰੀ ਗੱਲ ਸੁਣ ਲੈ, ਮੈਂ ਨਹੀਂ ਸਮਾਨ ਸਮੂਨ ਫੜਾਉਂਦਾ। ਚਾਹ ਚੂ ਕਿਹੜੀ, ਉਹਨੂੰ ਘਰੋਂ ਬਾਹਰ ਕੱਢ ਦੇ ਉਹਨੂੰ ਕੁੜੀ ਨੂੰ।
ਘਰੋਂ ਬਾਹਰ ਕੱਢ ਦੇ, ਗੱਲਾਂ ਕਹੇ ਜਿਹੀਆਂ ਕਰਦਾ, ਕੁੜੀ ਸੁਣ ਲੂਗੀ, ਕੁੜੀ ਅੰਦਰ ਬੈਠੀ ਆ, ਮੈਂ ਤੈਨੂੰ ਦੱਸਾਂ ਗੱਲ ਦੱਸ ਕੀ ਗੱਲ ਹੈ?
ਆਹੋ, ਮੈਂ ਤੈਨੂੰ ਕਿਹੜਾ ਕਹਿਤਾ ਬਸ। ਸੁਣ ਲੂਗੀ, ਸੁਣ ਲੂਗੀ। ਤੈਨੂੰ ਪਤਾ ਮੈਂ ਤੈਨੂੰ ਕੀ ਗੱਲ ਦੱਸਾਂ? ਕਿਹੜੇ ਇਹਨੂੰ ਸਮੋਸੇ? ਉਹ ਮੈਂ ਤਾਂ ਤਾਈ ਟੱਕਰੀ ਸੀਗੀ।
ਕਿਆ ਹੋਇਆ?
ਤੈਨੂੰ ਪਤਾ ਲੋਕ ਕਿਵੇਂ ਗੱਲਾਂ ਕਰਦੇ ਐ?
ਉਹ ਕਹਿੰਦੇ ਲਿਕੜੀ ਉਧਰੀ ਨੂੰ ਘਰੇ ਵਾੜ ਲਿਆ ਇਹਨਾਂ ਨੇ ਹੁਣ। ਕੰਜਰ ਤਾਂ ਇਹ ਨੇ ਜਿਹੜੇ ਇਹਦੇ ਨਾਲ ਵਰਤੇਵਾ ਕਰਦੇ ਨੇ। ਲੋਕ ਤਾਂ ਹੁਣ ਐਂ ਕਹਿੰਦੇ ਨੇ, ਸੁਣ ਲੈ ਕੋਈ।
ਨਾ ਉਹ ਨਹੀਂ ਕੰਜਰ, ਮੈਂ ਤੈਨੂੰ ਦੱਸਾਂ, ਉਹ ਨਹੀਂ ਕੰਜਰ ਜਿਹੜੇ ਐ ਕਹਿੰਦੇ ਨਾ ਨਾ ਉਹਨਾਂ ਦੀਆਂ ਕੀ ਗਈਆਂ ਨਹੀਂ ਖਬਰਾਂ ਐ। ਉਹੀ ਗੱਲ ਕੀ ਕੀ ਕਰਿਆ ਹੁੰਦਾ ਲੋਕ ਅੰਦਰ ਅੰਦਰ ਕਰ ਲੈਂਦੇ ਆ, ਆਪਣਾ ਉਹੀ ਗੱਲ ਬਾਹਰ ਪਤਾ ਲੱਗ ਗਿਆ ਆਪਣੀ ਦਾ। ਅੱਜ ਕੱਲ ਬਹੁਤ ਕੁਝ ਹੋ ਰਿਹਾ ਦੁਨੀਆ ਤੇ, ਮੈਂ ਤੈਨੂੰ ਦੱਸਾਂ, ਲੋਕਾਂ ਦੇ ਮਗਰ ਨਾ ਲੱਗਿਆ ਕਰ। ਆ ਤਾਈ ਤਾਂ ਨਾ ਜਿੰਨੇ ਪਾਉਂਦੀ ਆ ਪਵਾੜੇ ਹੀ ਪਾਉਂਦੀ ਆ, ਮੈਂ ਤੈਨੂੰ ਦੱਸਾਂ ਨਾ। ਤਾਈ ਉਹੀ ਗੱਲ, ਤਾਈ ਨਾਲ ਜ਼ਮੀਨ ਐ ਛੇ ਕਿੱਲਿਆਂ ਦੀ ਮਾਰੀ ਫਿਰਦੀ ਐ ਤਾਈ, ਤੁਹਾਡਾ ਫਰਕ ਪਾਉਂਦੀ ਐ।
ਉਹ ਤਾਈ ਪਵਾੜੇ ਨਹੀਂ ਪਵਾਉਂਦੀ, ਤਾਈ ਆਪਣੀ ਆਪਣੀ ਉਹਨੂੰ ਦੁੱਖ ਲੱਗਦਾ ਹੈ।
ਹਾਂ
ਤਾਂ ਉਹਦਾ ਢਿੱਡ ਮੱਚਦਾ ਆਪਣੇ ਤੇ, ਤਾਂ ਕਹਿੰਦੀ ਆਪਾਂ ਨੂੰ ਹੋਰ ਨਹੀਂ ਕੋਈ ਦੱਸਦਾ ਆਪਾਂ ਨੂੰ ਆ ਕੇ। ਤੂੰ ਬਗਾਨੀ ਕਹੀ ਜਾਂਦੀ ਐ, ਕਾਹਨੂੰ ਆ ਬਗਾਨੀ ਉਹ?
ਬੇ ਜੇ ਜੇ ਢਿੱਡ ਜੇ ਢਿੱਡ ਮੱਚਦਾ ਹੋਵੇ ਤਾਈ ਦਾ, ਤਾਈ ਐ ਆਖੇ ਵੀ ਭਾਈ ਆਪਦੀ ਜ਼ਮੀਨ ਲਹਾ ਲਾ, ਤੇਰੀ ਜ਼ਮੀਨ ਜਾਊ ਛੇ ਕਿੱਲੇ। ਤਾਈ ਤਾਂ ਲੱਗਦੀ ਐ ਤੇਰੇ ਤੇ ਲੱਗਦੀ, ਹਾਂ ਵੀ ਤੇਰੇ ਨਾਲ ਜ਼ਮੀਨ ਨਾ ਜੇ।
ਉਹ ਜ਼ਮੀਨ ਜ਼ਮੀਨ ਦੀ ਗੱਲ ਕਰਦੀ ਐ। ਉਹ ਜ਼ਮੀਨ ਤਾਂ ਮੈਨੂੰ ਕਿਹਾ ਸੀਗਾ ਪਟਵਾਰੀ ਨੇ ਵੀ ਕਿਸੇ ਨੂੰ ਹੋਰ ਖੜਾ ਕੇ ਆਪਾਂ ਲਾ ਲਾਂਗੇ, ਕੋਈ ਨੀ ਆਪਣੀ ਜ਼ਮੀਨ 'ਚ ਵੜ ਸਕਦਾ, ਕੋਈ ਨਹੀਂ ਵੜਦਾ, ਘਰੋਂ ਕੱਢਦੇ ਪਰੇ ਇਹਨੂੰ।
ਹੈਂ ਮੈਂ ਨਹੀਂ ਕੱਢਦੀ ਕੁੜਦੀ, ਮੈਂ ਤੈਨੂੰ ਦੱਸਾਂ।
ਹਾਂ, ਜ਼ਮੀਨਾਂ ਜਮੂਨਾਂ ਦੇ ਪਿੱਛੇ ਐਵੇਂ ਕਰੀ ਜਾਂਦੀ ਐ, ਐਵੇਂ ਨਾ ਉਹਨੂੰ ਸਮੋਸੇ ਸਮਾਸੇ ਖਵਾਈ
ਤੂੰ ਆ ਸਮਾਨ ਫੜਾ ਜੇ ਲਿਆ, ਮੈਂ ਚਾਹ ਫੜਾਵਾਂ ਕੁੜੀ ਨੂੰ। ਮੈਂ ਤਾਂ ਖਵਾਉਂਗੀ, ਮੈਂ ਤੈਨੂੰ ਦੱਸਾਂ, ਤਾਈ ਨਾਲ ਤਾਂ ਮੈਂ ਕਰੂੰ ਅੜਿਆ ਗੱਲ।
ਆਊਗੀ ਉਹਨੂੰ ਪਰੇ ਕੱਢ ਪਰੇ ਨੂੰ।
ਮੈਂ ਰਾਜਵੀਰ ਕੋਲੇ ਦੱਸਦੀ ਆ ਵੀ ਤਾਈ ਐ ਬੋਲਦੀ ਐ।
ਹਾਂ ਲੈ, ਇਹ ਉਦੋਂ ਕਮਲੀ ਹੋਈ ਪਈ ਐ, ਇਹਨੂੰ ਜ਼ਮੀਨ ਦਾ ਹੋਇਆ ਪਿਆ। ਉਹ ਦੱਸ ਜ਼ਮੀਨ ਨੂੰ ਕੱਲੀ ਨੂੰ ਕੀ ਕਰੇਂਗੀ? ਲੋਕ ਤਰਾਹਾ ਤਰਾਹਾ ਕਰਦੇ ਐ, ਲੋਕਾਂ ਦੇ ਸੁਣ ਲੇਂਗੀ ਮਿਹਣੇ। ਪਹਿਲਾਂ ਨਹੀਂ ਲੋਟ ਆਉਂਦਾ ਸੀ ਕੰਮ, ਚਲ ਐਂ ਕਹਤਾ ਸੀ ਵੀ ਨਾ ਅਸੀਂ ਇਹਦੀ ਆਈਏ ਨਾ ਜਾਈਏ। ਆ ਹੁਣ ਹੋਰ ਪੰਗਾ ਛੇੜ ਲਿਆ, ਇਹਨੂੰ ਘਰੇ ਵਾੜ ਲਿਆ, ਹਜੇ ਸਮੋਸੇ ਖਵਾਉਂਦੀ ਐ ਇਹਨੂੰ। ਪਰ ਇਹ ਧੱਕੇ ਮਾਰ ਕੇ ਇਹਨੂੰ ਬਾਹਰ ਕੱਢ ਦੇ, ਮੈਂ ਨਹੀਂ ਇਹਦੇ ਮੂੰਹ ਲੱਗਦਾ।
ਹਾਏ ਹਾਏ, ਆ ਬਾਈ ਨੂੰ ਪਤਾ ਨਹੀਂ ਕੀ ਹੋ ਗਿਆ, ਐਂ ਕਾਹਤੋਂ ਬੋਲੀ ਜਾਂਦਾ ਹਰਪ੍ਰੀਤ ਨਾਲ? ਕਿਤੇ ਮੈਨੂੰ ਤਾਂ ਨਹੀਂ ਕੁਛ ਕਹਿੰਦਾ? ਹਰਪ੍ਰੀਤ, ਆ ਬਾਈ ਨੂੰ ਕੀ ਹੋ ਗਿਆ, ਐਂ ਕਾਹਤੋਂ ਬੋਲੀ ਜਾਂਦਾ?
ਨਹੀਂ ਨਹੀਂ, ਉਹ ਤਾਂ ਉਹੀ ਘਬਰਾਹਟ ਹੋ ਜਾਂਦੀ ਉਹਨੂੰ, ਬਾਹਰ ਗਏ ਨੂੰ ਕੋਈ ਨਾ ਕੋਈ ਕੁਝ ਕਹਿ ਦਿੰਦਾ। ਉਹਨੂੰ ਨਾ ਤਾਈ ਮਿਲ ਗਈ, ਤਾਈ ਮਿਲੀ ਸੀ।
ਮੇਰੇ ਬਾਰੇ ਕਿਸੇ ਨੇ ਕੁਛ ਕਹਿਤਾ ਹੋਊਗਾ। ਨਾ ਤਾਈ ਕੀ ਕਹਿੰਦੀ ਸੀ?
ਤਾਈ ਤਾਂ ਬਾਹਲਾ ਕੁਝ ਬੋਲਦੀ ਹੈ ਤੇਰੇ ਬਾਰੇ, ਮੈਂ ਤੈਨੂੰ ਦੱਸਾਂ, ਮੈਂ ਤਾਂ ਕਦੇ ਤੇਰੇ ਕੋਲੇ ਗੱਲ ਨਹੀਂ ਕਰੀ। ਤਾਈ ਨੇ ਪਹਿਲੇ ਦਿਨੋਂ ਤਾਈ ਨੇ ਉਂਗਲਾਂ ਲਾਈਆਂ ਹੋਈਆਂ।
ਨਾ ਹੁਣ ਬਾਈ ਨੂੰ ਕੀ ਕਹਿਤਾ ਤਾਈ ਨੇ?
ਕਹਿਣਾ ਕੀ ਹੈ ਹੁਣ, ਮੈਂ ਤੈਨੂੰ ਸਹੀ ਗੱਲ ਦੱਸਦਾ ਨਹੀਂ ਆ ਰਾਜਵੀਰ।
ਹਾਂ,
ਤੇਰੇ ਬਾਈ ਨੂੰ ਤਾਂ ਐ ਕਹਿੰਦੀ ਐ ਵੀ ਇਹਨੂੰ ਘਰੋਂ ਕੱਢ ਦਿਓ, ਘਰੇ ਕਿਉਂ ਵਾੜੀ ਐ। ਹੁਣ ਤੂੰ ਦੱਸ।
ਬੂ ਮੈਂ ਮਰ ਜਾ, ਐਂ ਕਹਿੰਦੀ ਆ ਤਾਈ?
ਹਾਂ ਹਾਂ,
ਕਿਉਂ ਐਂ ਕਾਹਤੋਂ ਕਹਿੰਦੀ ਆ? ਮੈਂ ਤਾਈ ਦਾ ਕੀ ਮਾੜਾ ਕਰਤਾ?
ਹੁਣ ਮੈਨੂੰ ਕਿ ਪਤਾ ਕੀ ਮਾੜਾ ਕਰੇ, ਉਹ ਤਾਂ ਤੂੰ ਜਾਣੇ ਜਾਂ ਤਾਈ ਜਾਣੇ। ਦੇਖ ਦੇਖ ਭਈ, ਅਸੀਂ ਤਾਂ ਤੇਰਾ ਕਰਦੇ ਆਂ ਬਥੇਰਾ ਗੱਲ ਕਰ। ਤੇਰਾ ਬਾਈ ਜਦੋਂ ਬਾਹਰ ਜਾਂਦਾ ਕੋਈ ਨਾ ਕੋਈ ਇਹਦੇ ਉਂਗਲ ਲਾਉਂਦਾ, ਇਹ ਫੇਰ ਰੱਖ ਜਾਂਦਾ। ਅਸੀਂ ਤਾਂ ਪਹਿਲੇ ਦਿਨ ਉਹ ਹੋਇਆ ਆਪਣਾ।
ਕੋਈ ਨਾ ਕੋਈ ਤਾਂ ਕਾਹਨੂੰ ਲਾਉਂਦਾ ਹਰਪ੍ਰੀਤ, ਲੋਕ ਤਾਂ ਕਾਹਨੂੰ ਕੁਛ ਕਹਿੰਦੇ ਨੇ, ਇਹ ਤਾਈ ਲਾਉਂਦੀ ਆ ਉਂਗਲਾਂ ਸਾਰੀਆਂ ਜਿੰਨੀਆਂ ਲਾਉਂਦੀ ਆ।
ਹਾਂ ਮੇਰਾ ਤਾਂ ਇੰਝ ਕਰਦਾ ਆਪਾਂ ਦੋਨੇ ਚੱਲ ਗਏ ਤਾਈ ਕੋਲੇ।
ਮੈਂ ਤਾਂ ਦੇਖ ਹਰਪ੍ਰੀਤ ਤੇਰੇ ਕੋਲੇ ਐ ਨੀ ਗੱਲ ਕਰੀ ਵੀ ਐਂ ਆਖੇਂਗੀ ਰਾਜਵੀਰ ਨੂੰ ਹਜੇ ਦੋ ਦਿਨ ਹੋਏ ਆ ਆਉਂਦੀ ਨੂੰ, ਵੀ ਆਉਣ ਸਾਰੀ ਸਾਡਾ ਫਰਕ ਪਵਾਤਾ। ਤਾਈ ਨੇ ਤਾਂ ਨਾ ਮੈਨੂੰ ਅੱਜ ਪਿੰਡ 'ਚ ਵੜਨ ਨਹੀਂ ਦਿੱਤਾ, ਪਹਿਲੀ ਮੇਰੇ ਇੰਨੀਆਂ ਉਂਗਲਾਂ ਲਾਈਆਂ।
ਤੈਨੂੰ ਕਿੱਥੇ ਮਿਲ ਗਈ ਤਾਈ?
ਤਾਈ ਤਾਂ ਮੈਨੂੰ ਰਾਹ 'ਚ ਹੀ ਮਿਲ ਗਈ ਸੀ, ਮੈਂ ਤਾਂ ਤੇਰੇ ਕੋਲੇ ਦੱਸਿਆ ਨਹੀਂ ਹੈਗਾ।
ਕੀ ਕਹਿੰਦੀ ਸੀ ਫਿਰ ਤੇਰੇ ਕੋਲੇ?
ਮੈਨੂੰ ਕਹਿੰਦੀ ਕਹਿੰਦੀ ਮੈਂ ਤਾਂ ਕੰਧ ਨਾਲ ਖੜ ਕੇ ਗੱਲਾਂ ਕਰਦੇ ਸੁਣਿਆ ਤੇ ਵੀ ਗਰਲਾਲ ਤੇ ਹਰਪ੍ਰੀਤ, ਗਰਲਾਲ ਤਾਂ ਕਹਿੰਦਾ ਲੜਦਾ ਸੀਗਾ ਤੇਰੇ ਮਗਰੋਂ, ਕਹਿੰਦੀ ਬਾਹਲਾ ਕਲੇਸ਼ ਪਿਆ ਵੀ ਰਾਜਵੀਰ ਨੂੰ ਕਿਉਂ ਘਰੇ ਵੜਨ ਦਿੱਤਾ। ਆਖੇ ਹਰਪ੍ਰੀਤ ਕਹਿੰਦੀ ਆ ਕੋਈ ਨੀ, ਜਿੰਨਾ ਚਿਰ ਜ਼ਮੀਨ ਨੀ ਨਾ ਲਹਾਉਂਦੇ ਓਨਾ ਚਿਰ ਰਾਜਵੀਰ ਨੂੰ ਬੁਲਾਉਣਾ ਪਊਗਾ, ਉਦੋਂ ਬਾਅਦ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਾਂਗੇ।
ਹਾਏ ਹਾਏ, ਮੈਂ ਐਡੀ ਗੱਲ ਮੈਂ ਕਿਉਂ ਕਹੂੰਗੀ ਐ? ਮੈਂ ਤਾਂ ਤੈਨੂੰ ਐ ਕਹਿੰਦੀ ਆ ਵੀ ਤੂੰ ਜ਼ਮੀਨ ਆਪਦੇ ਨਾਂ ਹੀ ਰੱਖ, ਅਸੀਂ ਤੈਨੂੰ ਸਾਰਾ ਸਮਾਨ ਦੇ ਦਿੰਦੇ ਆ। ਨਹੀਂ ਤਾਈ
ਫਿਰ ਤਾਈ ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਆ?
ਤਾਈ ਨੇ ਪਹਿਲੇ ਦਿਨੋਂ ਕਰੀਆਂ, ਅੱਜ ਥੋੜਾ ਕਰਦੀ ਐ ਤਾਈ ਵੀ ਅੱਜ ਕੋਈ ਲੈਦੀਆਂ ਕਰਦੀ ਐ।
ਫਰਕ ਹੀ ਤਾਂ ਪਿਆ ਹੋਇਆ ਆਪਣਾ ਕਮਲ ਗਏ ਨਹੀਂ, ਆਪਣਾ ਸੱਤ ਸਾਲ ਫਰਕ ਹੀ ਨਹੀਂ ਸੀ ਪੈਂਦਾ ਇੰਨਾ, ਜੇ ਗੱਲਾਂ ਨਾ ਹੁੰਦੀਆਂ।
ਮੈਂ ਤਾਂ ਮੇਰਾ ਇੰਨਾ ਹਰਖ ਚੜੀ ਜਾਂਦਾ, ਐਂ ਜੀ ਕਰਦਾ ਵੀ ਹੁਣੀ ਜਾਵਾਂ ਤਾਈ ਕੋਲੇ।
ਕੀ ਕਰਾਂਗੇ? ਉਹੀ ਗੱਲ, ਜੇ ਜਾ ਕੇ ਬੋਲਾਂਗੇ ਅਗਲਾ ਐ ਆਖੂਗਾ ਖਮਨੀ ਹੁਣ ਫੇਰ ਪਤਾ ਨਹੀਂ ਕੀ ਕਰਤਾ ਕੁੜੀ ਨੇ, ਗੱਲ ਆਪਣੀ ਫੇਰ ਉੱਡੂਗੀ, ਆਪਾਂ ਨੂੰ ਮਾੜੇ ਕਹਿਣਗੇ।
ਫਿਰ ਮੇਰੀ ਗੱਲ ਸੁਣ, ਤੂੰ ਬਾਈ ਨੂੰ ਸਮਝਾ, ਤਾਈ ਦੇ ਮਗਰ ਕਿਉਂ ਲੱਗਦਾ ਜਦੋਂ ਮੈਂ ਨਹੀਂ ਉਹਦੇ ਮਗਰ ਲੱਗਦੀ?
ਤੇਰੇ ਬਾਈ ਨੂੰ ਮੈਂ ਆਪੇ ਸਮਝਾ ਦੂੰਗੀ। ਮੈਂ ਤੈਨੂੰ ਦੱਸਾਂ, ਤੈਨੂੰ ਦੱਸਿਆ, ਜਦੋਂ ਉਹਨੂੰ ਘਬਰਾਹਟ ਹੋ ਜਾਂਦੀ ਹੈ ਨਾ, ਉਹਦਾ ਬਲੱਡ ਵਧ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ, ਉਹ ਵਗ ਗਿਆ ਬਾਹਰ ਨੂੰ।
ਆਹੋ, ਠੰਡੇ ਦਿਮਾਗ ਨਾਲ ਸਮਝਾਈ ਉਹਨੂੰ।
ਮੈਂ ਤੈਨੂੰ ਦੱਸਾਂ, ਐਂ ਕਰ, ਆ ਦੇਖ ਲੈ ਸਾਰਾ ਸਮਾਨ ਲੈ, ਨਹੀਂ ਤਾਂ ਸਮੋਸੇ ਬਿਸਕੁਟ, ਨਹੀਂ ਤਾਂ ਸਮਾਨ ਚੱਕੀ ਫਿਰਦਾ, ਕਿਤੇ ਆਉਂਦੇ ਆਉਂਦੇ ਦੇ ਲਾਤੀ ਉਂਗਲ।
ਹਾਂ, ਬਣ ਮਾੜੀ ਜੀ ਗੱਲ ਦੀ ਬਾਈ ਨੂੰ ਘਬਰਾਹਟ ਹੋ ਜਾਂਦੀ ਆ।
ਹਾਂ, ਫਿਰ ਉਹਨੂੰ ਘਬਰਾਹਟ ਹੋ ਜਾਂਦੀ ਹੈ।
ਫਿਰ ਹੁਣ ਮੈਨੂੰ ਤਾਂ ਡਰ ਲੱਗੀ ਜਾਂਦਾ ਕਿਤੇ ਮੈਨੂੰ ਨਾ ਕੁਛ ਕਹਿ ਦੇ।
ਨਹੀਂ, ਤੈਨੂੰ ਕੁਛ ਨਹੀਂ ਕਹਿੰਦਾ ਮੇਰੇ ਹੁੰਦੇ। ਮੈਂ ਤੈਨੂੰ ਦੱਸਾਂ, ਆ ਜਾ ਚਾਹ ਪਾਣੀ ਪੀ ਕੇ ਨਾ ਮੈਂ ਤੈਨੂੰ ਚੜਾ ਆਉਂਗੀ। ਕੋਈ ਗੱਲ ਨਹੀਂ, ਜ਼ਮੀਨਾਂ ਨਾ ਇੱਥੇ ਹੀ ਪਈਆਂ ਰਹਿ ਜਾਣਗੀਆਂ, ਜ਼ਮੀਨਾਂ ਨਾਲ ਨਹੀਂ ਜਾਣਗੀਆਂ। ਮੈਂ ਤੈਨੂੰ ਦੱਸਾਂ, ਤੂੰ ਆਇਆ ਜਾਇਆ ਕਰ, ਕੋਈ ਨਹੀਂ, ਤਾਈ ਕਿੰਨਾ ਕੁ ਚਿਰ ਕਹੂਗੀ, ਆਪੀ ਹਟ ਜੂਗੀ।
ਚੱਲ ਫਿਰ ਮੇਰਾ ਭਰਾ ਹੈਗਾ, ਜੇ ਮੈਨੂੰ ਕੁਛ ਕਹੂਗਾ, ਮੈਨੂੰ ਤਾਂ ਬਿੰਦ ਝੱਟ ਦਾ ਗੁੱਸਾ, ਕੋਈ ਗੁੱਸਾ ਨਹੀਂ ਹੈਗਾ।
ਹਾਂ, ਨਾਲੇ ਫਿਰ ਤੈਨੂੰ ਕੀ ਗੁੱਸਾ? ਤੇਰੇ ਭਰਾ ਨੇ ਕਿਹਾ, ਕਿਹੜਾ ਬਗਾਨੇ ਨੇ ਕਿਹਾ ਕਿਸੇ ਨੇ?
ਆਹੋ, ਬੇਸ਼ੱਕ ਮੇਰੇ ਲੱਪੜ ਮਾਰੇ, ਮੈਨੂੰ ਤਾਂ ਤਾਂ ਵੀ ਨਹੀਂ ਗੁੱਸਾ।
ਹਾਂ, ਨਾਲੇ ਮੈਂ ਤੈਨੂੰ ਐਂ ਦੱਸਦੀ ਆ, ਬਾਹਰ ਕੋਈ ਬੋਲ ਕੇ ਦੇਖੇ ਮਾੜਾ ਜਿਹਾ ਤੇਰੇ ਬਾਰੇ, ਇਸੇ ਕੋਲੇ ਉਹੀ ਗੱਲ ਕਰਦੀਆਂ ਗੱਲਾਂ, ਮੇਰੇ ਕੋਲੇ ਕਰਨ ਮੈਂ ਤਾਂ ਖਾਖਾਂ ਪਾੜ ਦੂੰ।
ਆਹੋ, ਤੇਰੇ ਕੋਲੇ ਤਾਂ ਆਪ ਹੀ ਨਹੀਂ ਕਰਦੀਆਂ, ਉਹਨਾਂ ਨੂੰ ਪਤਾ ਵੀ ਕਿੱਥੇ ਤੀਰ ਤੁੱਕਾ ਚੱਲੂਗਾ, ਉੱਥੇ ਹੀ ਚਲਾਉਂਦੀਆਂ ਨੇ।
ਹਾਂ, ਤਾਂ ਹੀ ਤਾਂ ਕਰਦੀਆਂ ਨਹੀਂ, ਉੱਥੇ ਹੀ ਚਲਾਉਂਦੀਆਂ, ਇੱਥੇ ਤੀਰ ਚੱਲਦਾ ਮਗਰ ਲੱਗ ਜਾਂਦਾ ਨਾ।
ਕੋਈ ਨਾ, ਤੂੰ ਤਾਈ ਦੀ ਬੇਇੱਜ਼ਤੀ ਕਰੀ ਜਦੋਂ ਹੁਣ ਤੈਨੂੰ ਤਾਈ ਟੱਕਰੀ ਕਿਤੇ।
ਕੋਈ ਨਹੀਂ, ਮੈਂ ਤਾਈ ਕੇ ਘਰੇ ਆਪੇ ਜਾ ਆਉਂਗੀ, ਤੇ ਤੂੰ ਆ ਜਾ ਚਾਹ ਪਾਣੀ ਪੀ ਕੇ ਨਾ, ਮੈਂ ਤੈਨੂੰ ਅੱਡੇ ਤੇ ਚੜਾ ਆਉਂਦੀ ਆ।
ਚੱਲ ਆ ਜਾ ਫਿਰ।
ਨਾਲੇ ਉਹੀ ਗੱਲ, ਜਦੋਂ ਮੈਂ ਤੇਰੇ ਨਾਲ ਗਈ ਨਾ, ਕੋਈ ਤੇਰੇ ਬੰਨੀ ਅੱਖ ਭਰ ਕੇ ਨਹੀਂ ਝਾਕ ਸਕਦਾ ਪਿੰਡ ਦਾ। ਤਾਈ ਕਹਿੰਦੀ ਆ ਨਾ ਕਿ ਪਿੰਡ 'ਚ ਬੇਇੱਜ਼ਤੀ ਹੁੰਦੀ ਹੈ ਤੁਹਾਡੀ ਜਦੋਂ ਆਉਂਦੀ ਹੈ।
ਚੱਲ ਠੀਕ ਆ, ਚੰਗਾ ਭਾਬੀ।
ਲੈ ਮੈਂ ਤੇਰੇ ਨਾਲ ਚੱਲੂ ਅੱਜ ਅੱਡੇ ਤੇ, ਆ ਜਾ।